ਚੋਣਾਂ ਨੇ ਉਹ ਹੋ ਗਈਆਂ ਨੇ, ਵੋਟਰਾਂ ਨੇ ਆਪੋ ਆਪਣਾ ਭੁਗਤਾਨ ਕਰ ਦਿੱਤਾ, ਪਰ ਚੋਣ ਕਮਿਸ਼ਨ ਦੇ ਮੁਤਾਬਿਕ 55% ਪੋਲਿੰਗ ਹੋਈ ਹੈ ਤੇ ਹੁਣ 13 ਤਾਰੀਖ ਨੂੰ ਇਸ ਦੇ ਨਤੀਜੇ ਆ ਜਾਣਗੇ। ਤੇ
ਹੁਣ ਜਿਹੜੇ ਵੋਟਾਂ ਦੇ ਅੰਕੜੇ ਜਿਹੜੇ ਵੋਟਾਂ ਪੈਣ ਤੋਂ ਬਾਅਦ ਜਿਹੜੇ ਸਾਹਮਣੇ ਆਏ ਆ, ਉਹਦੇ ਮੁਤਾਬਕ ਇਹ ਕਿ 55% ਵੋਟਰਾਂ ਨੇ ਜਿਹੜਾ ਵੋਟ ਦਾ ਭੁਗਤਾਨ ਕੀਤਾ ਹੈ। ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਵੱਡੀ ਨਾਰਾਜ਼ਗੀ ਦਾ ਪ੍ਰਗਟਾਵਾ Jalandhar ਦੇ ਵੋਟਰਾਂ ਨੇ ਵਿਧਾਨ ਸਭਾ ਦੀ ਉਪਚੋਣ ਦੇ ਲਈ ਕੀਤਾ ਹੈ।
ਸ਼ੰਭੂ ਬਾਰਡਰ ਤੋਂ ਬੈਰੀਕੇਡ ਹਟਾਉਣ ਦੇ ਹੁਕਮ ਨੇ ਜਿਹੜੇ ਉਹ Punjab and Haryana high court ਵੱਲੋਂ ਦੇ ਦਿੱਤੇ ਗਏ ਨੇ ਤੇ ਉਧਰ ਕਿਸਾਨ ਜਥੇਬੰਦੀਆਂ ਨੇ ਵੀ 16 ਜੁਲਾਈ ਨੂੰ ਇੱਕ ਮੀਟਿੰਗ ਸੱਦੀ ਹੈ। ਤਾਂ ਜਿਹੜੀ ਇਹਦੇ ਵਿੱਚ ਹਾਈ ਕੋਰਟ ਹੈ, ਹਾਈ ਕੋਰਟ ਦਾ ਕਹਿਣਾ ਹੈ ਕਿ ਇਹ ਇਹਨਾਂ ਦਾ ਜਮਹੂਰੀ ਹੱਕ ਹੈ ਆਪਣੀਆਂ ਮੰਗਾਂ ਨੂੰ ਮਨਾਉਣਾ ਜਾਂ ਫਿਰ ਉਸ ਦੇ ਲਈ ਰੋਸ ਪ੍ਰਦਰਸ਼ਨ ਕਰਨਾ, ਤਾਂ ਇਸ ਲਈ ਇਹਨਾਂ ਨੂੰ Delhi ਜਾਣ ਤੋਂ ਨਹੀਂ ਰੋਕਿਆ ਜਾ ਸਕਦਾ।
ਕੰਮ ਠੱਪ ਕਰਨ ਦੇ ਲਈ ਕੀ ਕਿਸਾਨ ਜ਼ਿੰਮੇਵਾਰ ਹੈ? ਸਾਰਾ ਭਾਂਡਾ ਕਿਸਾਨਾਂ ਦੇ ਸਿਰ ਭੰਨਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਜੀ ਕਿਸਾਨਾਂ ਨੇ ਰਸਤੇ ਰੋਕੇ ਹੈ, ਇਸ ਕਰਕੇ ਕਾਰੋਬਾਰ ਠੱਪ ਹੋ ਗਏ। ਕਈਆਂ ਨੂੰ ਇਦਾਂ ਚੁੱਕ ਚੁਕਾ ਕੇ ਜਿਹੜਾ ਪ੍ਰੋਟੈਸਟ ਵੀ ਕਰਵਾਏ ਗਏ ਕਿ ਜੀ ਕਿਸਾਨਾਂ ਦੇ ਖਿਲਾਫ ਜਾ ਕੇ ਪ੍ਰੋਟੈਸਟ ਕਰੋ ਕਿ ਸਾਡੇ ਕਾਰੋਬਾਰ ਬੰਦ ਹੋ ਗਏ।
ਨੌਜਵਾਨ ਦੇ ਗੋਲੀ ਵੱਜੀ, ਉਸ ਦੀ ਮੌਤ ਹੋ ਗਈ। ਉਹ 21 ਸਾਲਾਂ ਨੌਜਵਾਨ ਸ਼ੁਭਕਰਨ ਸਿੰਘ ਜਿਹੜਾ ਸ਼ਹੀਦ ਹੋ ਗਿਆ।
ਸ਼ੁਭਕਰਨ ਦੀ ਮੌਤ ਹੋਈ ਤਾਂ ਕਿਸਾਨ ਉਦੋਂ ਤੋਂ ਇਹਦੇ ਨਿਆਂ ਤੇ ਇਨਸਾਫ ਦੀ ਲੜਾਈ ਲੜਦੇ ਆ ਰਹੇ ਹੈ ਕਿ ਸਾਡਾ ਕਿਸਾਨ ਸ਼ਹੀਦ ਹੋ ਗਿਆ, ਨਿਆਂ ਤੇ ਇਨਸਾਫ ਮਿਲਣਾ ਚਾਹੀਦਾ ਹੈ। ਵੱਡੀ ਪੱਧਰ ਤੇ ਰੋਸ ਪ੍ਰਗਟਾਵੇ ਕੀਤੇ ਗਏ, ਸਾਰੇ ਮੁਲਕ 'ਚ ਕੀਤੇ ਗਏ, ਪੰਜਾਬ ਤੇ Haryana ਦੇ ਕਿਸਾਨਾਂ ਵੱਲੋਂ ਕੀਤੇ ਗਏ। ਹੁਣ ਜਿਹੜੀ ਪੰਜਾਬ ਤੇ Haryana ਹਾਈ ਕੋਰਟ ਦੇਖੋ ਇੱਕ ਰਿਪੋਰਟ ਆਈ ਹੈ, ਸਰਕਾਰੀ ਤੌਰ ਤੇ ਜਿਹੜੀ ਪੜਤਾਲ ਕਰਵਾਈ ਗਈ ਹੈ Haryana ਦੀ SIT ਵੱਲੋਂ, ਜਾਂਚ ਕਮੇਟੀ ਵੱਲੋਂ, ਉਹਦੇ 'ਚ ਆਇਆ ਕਿ ਜੀ ਇਹ ਗੋਲੀ ਜਿਹੜੀ ਹੈਗੀ ਹੈ ਪੁਲਿਸ ਦੀ ਗੋਲੀ ਨਹੀਂ ਹੈ, ਇਹ ਤਾਂ ਜਿਹੜੀ ਹੈਗੀ ਹੈ ਕੋਈ ਹੋਰ ਜਿਹੜੀ ਹੈਗੀ ਹੈ ਛੋਟੇ ਹਥਿਆਰ ਨਾਲ ਚਲਾਈ ਗਈ ਗੋਲੀ ਹੈ, ਜਿਹੜੀ ਕਿ ਪੁਲਿਸ ਕੋਲੇ ਇਸ ਤਰ੍ਹਾਂ ਦੇ ਹਥਿਆਰ ਹੁੰਦੇ ਨਹੀਂ ਹੈ।
ਨਸ਼ਿਆਂ ਦੇ ਨਾਲ ਸੰਬੰਧਿਤ ਕੇਸ ਦੇ ਵਿੱਚ SIT ਵੱਲੋਂ Majithia ਨੂੰ ਮੁੜ ਤੋਂ ਤਲਬ ਕੀਤਾ ਗਿਆ।
ਸ਼੍ਰੋਮਣੀ ਅਕਾਲੀ ਦਲ ਦੀ ਮੈਂ ਲੀਡਰਸ਼ਿਪ ਦੇ ਕਮੈਂਟਸ ਉਹਨਾਂ ਦੇ ਸੁਣ ਰਿਹਾ ਸੀ, ਦੇਖ ਰਿਹਾ ਸੀ। ਉਹ ਕਹਿ ਰਿਹਾ ਕਿ ਜੇ SIT ਦਾ ਸਮਨ ਨਹੀਂ ਹੈ ਤਾਂ ਪੋਲੀਟੀਕਲ ਸਮਨ ਹੈ। ਕਿਉਂਕਿ ਇੱਕ ਦਿਨ ਪਹਿਲਾਂ ਪੰਜਾਬ ਤੇ Haryana ਹਾਈ ਕੋਰਟ ਨੇ bikrammajithia ਨੂੰ ਜਿਹੜੇ ਸਮਨ ਜਾਰੀ ਹੋਏ ਸੀ ਉਹ ਰੱਦ ਕੀਤੇ। ਉਹ ਤੋਂ ਬਾਅਦ ਆਪਾਂ ਵੀ ਇਸ ਮੁੱਦੇ ਤੇ ਆਪਣੇ ਦਰਸ਼ਕਾਂ ਨੂੰ ਜਾਣਕਾਰੀ ਦਿੱਤੀ ਸੀ ਕਿ bikrammajithia ਦੀ ਰਾਹਤ ਵਾਲੀ ਗੱਲ ਹੈ, ਜਿਹੜੇ ਸਮਨ ਜਾਰੀ ਕੀਤੇ ਗਏ ਸੀ ਉਹ ਸਮਨ ਜਿਹੜੇ ਹੈਗੇ ਆ ਉੱਚ ਪੱਧਰੀ ਅਦਾਲਤ ਆ ਉਹਦੇ ਵੱਲੋਂ ਰੱਦ ਕਰ ਦਿੱਤੇ ਗਏ, ਪਰ ਹੁਣ ਨਵੇਂ ਸਿਰੇ ਤੋਂ ਸਮਨ ਜਾਰੀ ਕੀਤੇ ਗਏ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ। ਤੁਸੀਂ ਵੇਖ ਰਹੇ ਹੋ ਸਾਡਾ ਖਾਸ ਪ੍ਰੋਗਰਾਮ ਨਿਊਜ਼ ਬਿਹਾਈਂਡ ਨਿਊਜ਼। ਇਹ ਪ੍ਰੋਗਰਾਮ ਹੈ ਜਿਸ ਵਿੱਚ ਅਸੀਂ ਝਾਤ ਮਾਰਦੇ ਹਾਂ ਵੱਖੋ ਵੱਖ ਅਖਬਾਰਾਂ ਦੀਆਂ ਸਰਗਰਮੀਆਂ ਤੇ ਕਰਦੇ ਹਾਂ ਉਹਨਾਂ ਤੇ ਵਿਚਾਰ ਚਰਚਾ ਤੇ ਦੱਸਦੇ ਹਾਂ ਤੁਹਾਨੂੰ ਕਿ ਕੀ ਕੁਝ ਚੱਲ ਰਿਹਾ ਖਾਸ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਤੇ ਵੱਖੋ ਵੱਖਰੇ ਮੁਲਕਾਂ ਦੇ ਵਿੱਚ। ਸਾਰੀਆਂ ਹੀ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜਦੇ ਨੇ ਜਗਤਾਰ ਸਿੰਘ ਸਿੱਧੂ ਜੀ। ਅਸੀਂ ਉਹਨਾਂ ਦਾ ਸਵਾਗਤ ਕਰਾਂਗੇ। ਸਤਿ ਸ਼੍ਰੀ ਅਕਾਲ ਸਿੱਧੂ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਨਵਦੀਪ ਜੀ, ਤੁਹਾਨੂੰ ਤੇ ਸਤਿਕਾਰਯੋਗ ਜਿਹੜੇ ਦਰਸ਼ਕ ਹੈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ। ਵੈਸੇ ਤਾਂ ਸਾਡੇ ਸਾਰੇ ਦਰਸ਼ਕ ਜਾਣਦੇ ਨੇ ਕਿ ਸਿੱਧੂ ਸਾਹਿਬ ਉਹ ਸ਼ਖਸੀਅਤ ਨੇ ਜੋ ਹਰ ਖਬਰ ਤੇ ਤਿੱਖੀ ਨਜ਼ਰ ਰੱਖਦੇ ਨੇ। ਅਸੀਂ ਚਾਹੁੰਦੇ ਹੁੰਦੇ ਹਾਂ ਕਿ ਸਮਾਂ ਰਹਿੰਦੇ ਇਹਨਾਂ ਤੋਂ ਸਾਰੀ ਇਨਫੋਰਮੇਸ਼ਨ ਲਈ ਜਾਵੇ ਤੇ ਆਪਣੇ ਦਰਸ਼ਕਾਂ ਨੂੰ ਸਹੀ ਤੇ ਸਟੀਕ ਜਾਣਕਾਰੀ ਦਿੱਤੀ ਜਾਵੇ। ਅੱਜ ਦੀਆਂ ਖਬਰਾਂ ਹਰ ਵਾਰ ਦੀ ਤਰ੍ਹਾਂ ਅਹਿਮ ਰਹਿਣ ਵਾਲੀਆਂ ਨੇ। ਸਭ ਤੋਂ ਪਹਿਲਾਂ ਗੱਲ ਕਰਾਂਗੇ Jalandhar ਦੀਆਂ ਜਿਮਨੀ ਚੋਣਾਂ ਦੀ, ਕਿਉਂਕਿ ਜਿਮਨੀ ਚੋਣਾਂ ਬੇਹੱਦ ਅਹਿਮ ਸਨ। ਸਾਰੀਆਂ ਪਾਰਟੀਆਂ ਦਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਇਆ ਸੀ ਤੇ ਫਾਈਨਲੀ ਜਿਹੜੇ ਚੋਣਾਂ ਨੇ ਉਹ ਹੋ ਗਈਆਂ ਨੇ। ਵੋਟਰਾਂ ਨੇ ਆਪੋ ਆਪਣਾ ਭੁਗਤਾਨ ਕਰ ਦਿੱਤਾ, ਪਰ ਚੋਣ ਕਮਿਸ਼ਨ ਦੇ ਮੁਤਾਬਿਕ 55% ਪੋਲਿੰਗ ਹੋਈ ਹੈ ਤੇ ਹੁਣ 13 ਤਾਰੀਖ ਨੂੰ ਇਸ ਦੇ ਨਤੀਜੇ ਆ ਜਾਣਗੇ। ਤੇ ਕੱਲ ਦਾ ਦਿਨ ਕਿਸ ਹਿਸਾਬ ਦਾ ਰਿਹਾ, ਇਸ ਬਾਰੇ ਆਪਾਂ ਸਿੱਧੂ ਸਾਹਿਬ ਕੋਲੇ ਪਹੁੰਚਾਂਗੇ, ਕਿਉਂਕਿ ਸਾਰੇ ਉਮੀਦਵਾਰਾਂ ਨੇ ਵੋਟਰਾਂ ਦਾ ਧੰਨਵਾਦ ਕੀਤਾ ਹੈ। ਜੀ ਸਿੱਧੂ ਸਾਹਿਬ।
ਨਵਦੀਪ, ਬਹੁਤ ਹੀ ਦਿਲਚਸਪ ਸਵਾਲ ਹੈ, ਕਿਉਂਕਿ ਆਪਾਂ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਕਿਸੇ ਨਾ ਕਿਸੇ ਢੰਗ ਨਾਲ ਇਲੈਕਸ਼ਨ ਦਾ ਜ਼ਿਕਰ ਕਰਦੇ ਰਹੇ ਹਾਂ, ਇਹਨਾਂ ਮੁੱਦਿਆਂ ਤੇ ਗੱਲ ਕਰਦੇ ਰਹੇ, ਕਿਹੜੀ ਪਾਰਟੀ ਕਿੱਦਾਂ ਦਾ ਰਵੱਈਆ ਹੈ, ਸਰਕਾਰ ਕੀ ਸੋਚਦੀ ਹੈ, ਵਿਰੋਧੀ ਧਿਰਾਂ ਦਾ ਕੀ ਹੈ। ਔਰ ਸਾਰੀਆਂ ਧਿਰਾਂ ਨੇ, ਚਾਹੇ ਹਾਕਮ ਧਿਰ ਹੋਵੇ ਚਾਹੇ ਵਿਰੋਧੀ ਧਿਰਾਂ ਹੋਣ, ਸਾਰਿਆਂ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਕਿ ਵੱਧ ਤੋਂ ਵੱਧ ਵੋਟਰਾਂ ਨੂੰ ਪ੍ਰਭਾਵਿਤ ਕੀਤਾ ਜਾ ਸਕੇ ਔਰ ਵੋਟਾਂ ਹਾਸਲ ਕੀਤੀਆਂ ਜਾ ਸਕਣ। ਹੁਣ ਜਿਹੜੇ ਵੋਟਾਂ ਦੇ ਅੰਕੜੇ ਜਿਹੜੇ ਵੋਟਾਂ ਪੈਣ ਤੋਂ ਬਾਅਦ ਜਿਹੜੇ ਸਾਹਮਣੇ ਆਏ ਆ, ਉਹਦੇ ਮੁਤਾਬਕ ਇਹ ਕਿ 55% ਵੋਟਰਾਂ ਨੇ ਜਿਹੜਾ ਵੋਟ ਦਾ ਭੁਗਤਾਨ ਕੀਤਾ ਹੈ। ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਵੱਡੀ ਨਾਰਾਜ਼ਗੀ ਦਾ ਪ੍ਰਗਟਾਵਾ Jalandhar ਦੇ ਵੋਟਰਾਂ ਨੇ ਵਿਧਾਨ ਸਭਾ ਦੀ ਉਪਚੋਣ ਦੇ ਲਈ ਕੀਤਾ ਹੈ।
ਹੂੰ
ਇਹਦੇ 'ਚ ਇੱਕ ਪਾਰਟੀ ਦੀ ਗੱਲ ਨਹੀਂ, ਖੈਰ ਪਾਰਟੀਆਂ ਜਦੋਂ ਗੱਲ ਕਰਨੀਆਂ ਆਪਣੇ ਆਪਣੇ ਢੰਗ ਤਰੀਕੇ ਨਾਲ, ਸਾਰੇ ਕਹਿਣਗੇ ਜੇ ਘੱਟ ਵੋਟਾਂ ਪਈਆਂ, ਕੋਈ ਕਹੇਗਾ ਜੀ ਇਸ ਦਾ ਨੁਕਸਾਨ ਹਾਕਮ ਧਿਰ ਨੂੰ ਆਪ ਨੂੰ ਹੋਏਗਾ, ਹਾਕਮ ਧਿਰ ਵਾਲੇ ਕਹਿਣਗੇ ਜੀ ਵਿਰੋਧੀ ਧਿਰਾਂ ਨੇ ਬਹੁਤ ਰੌਲਾ ਰੱਪਾ ਪਾਇਆ ਸੀ ਸਾਡੇ ਖਿਲਾਫ, ਉਹਨਾਂ ਨੂੰ ਹੁੰਗਾਰਾ ਨਹੀਂ ਮਿਲਿਆ, ਇਹ ਨੁਕਸਾਨ ਵਿਰੋਧੀ ਧਿਰਾਂ ਨੂੰ ਹੋਏਗਾ। ਦੇਖੋ, ਜਿੱਦਾਂ ਤੁਸੀਂ ਕਿਹਾ ਨਤੀਜੇ ਤੇ 13 ਨੂੰ ਆ ਹੀ ਜਾਣਾ, ਨੁਕਸਾਨ ਆਪ ਦਾ ਹੋਇਆ ਕਿ ਵਿਰੋਧੀ ਧਿਰਾਂ ਦਾ?
ਹੂੰ
ਵਿਰੋਧੀ ਧਿਰਾਂ ਵੀ ਅੱਗੇ ਰੰਗ ਬਰੰਗੀਆਂ ਧਿਰਾਂ ਹੈਗੀਆਂ, ਉਹਨਾਂ 'ਚ ਕਾਂਗਰਸ ਹੈ, ਅਕਾਲੀ ਦਲ ਦਾ ਬਾਗੀ ਧੜਾ ਹੈ, ਇੱਦਾਂ ਹੀ ਭਾਜਪਾ ਹੈਗੀ ਆ, ਕੁਝ ਹੋਰ ਗਰੁੱਪ ਵੀ ਜਿਹੜੇ ਹੈਗੇ ਇਲੈਕਸ਼ਨ ਲੜ ਰਹੇ ਆ। ਸੋ ਉਹ ਤਾਂ ਨਤੀਜੇ ਆ ਹੀ ਜਾਣਾ, ਸਾਫ਼ ਹੋ ਹੀ ਜਾਣਾ ਕਿ ਕਿਸ ਦਾ ਪਲੜਾ ਭਾਰੀ ਰਿਹਾ, ਕੌਣ ਜਿੱਤੇਗਾ। ਪਰ ਸਵਾਲ ਇਹ ਹੈ ਕਿ Jalandhar ਦੇ ਵੋਟਰਾਂ ਨੇ 55% ਦੀ VOTING, ਇੰਨੀ ਘੱਟ VOTING ਆਪਣੇ ਆਪ 'ਚ ਹੈਰਾਨੀਜਨਕ ਹੈ।
ਹੂੰ
ਲੱਗਦਾ ਇਹ ਹੈ ਕਿ Jalandhar ਦੇ ਜਿਹੜੇ ਵਿਧਾਨ ਸਭਾ ਦੇ ਵੋਟਰ ਹੈਗੇ ਆ, ਉਹਨਾਂ ਨੇ ਕਿਸੇ ਵੀ ਪਾਰਟੀ ਨੂੰ ਇੰਨਾ ਵੱਡਾ ਹੁੰਗਾਰਾ ਖੁੱਲ੍ਹ ਕੇ ਨਹੀਂ ਦਿੱਤਾ।
ਦੇਖੋ, ਮੁੱਖ ਮੰਤਰੀ bhagwant mann ਨੇ ਕੁਝ ਦਿਨਾਂ ਲਈ ਆਪਣੀ ਕੁਰਸੀ ਉੱਥੇ ਜਾ ਕੇ ਲਗਾ ਲਈ ਔਰ ਕੋਠੀ ਲੈ ਲਈ। ਕਿਹਾ ਹੈ ਕਿ ਮੈਂ ਕੁਝ ਦਿਨਾਂ ਲਈ ਇੱਦਾਂ ਹਫ਼ਤੇ 'ਚ ਗੱਲ ਕਹਿੰਦੇ ਚੋਣਾਂ ਦੀ ਨਹੀਂ, ਚੋਣਾਂ ਤੋਂ ਬਾਅਦ ਵੀ ਆਇਆ ਕਰਾਂਗਾ। ਉਹ ਕਹਿੰਦੇ ਰਹੇ ਕਿ ਜੀ ਮੈਂ ਚੋਣਾਂ ਕਰਕੇ ਨਹੀਂ, ਮੈਂ ਤਾਂ ਪਿੱਛੇ ਜਿਹਾ ਵਾ ਦੇਖੀਏ ਮਾਝੇ ਦੀ ਗੱਲ ਕਰ ਲਈ, ਦੁਆਬੇ ਦੀ ਗੱਲ ਕਰ ਲਈਏ, ਇਹਨਾਂ ਸਾਰਿਆਂ ਜ਼ਿਲ੍ਹਿਆਂ ਦੇ ਲੋਕਾਂ ਨੂੰ ਹੁਣ ਚੰਡੀਗੜ੍ਹ ਆਉਣ ਦੀ ਲੋੜ ਨਹੀਂ ਪਏਗੀ। ਇਹ ਤੇ ਜੋ ਨਤੀਜੇ ਆਉਣਗੇ ਆਪਾਂ ਫਿਰ ਵੀ ਗੱਲ ਕਰਾਂਗੇ ਕਿ ਕਿੰਨਾ ਕੁ ਪ੍ਰੈਕਟੀਕਲ ਇਸ ਮਾਮਲੇ 'ਤੇ ਮੁੱਖ ਮੰਤਰੀ ਉਤਰਦੇ ਹੈ। ਪਰ ਜੋ ਮੁੱਖ ਮੰਤਰੀ ਦਾ ਦਾਅਵਾ ਸੀ ਜਾਂ ਮੁੱਖ ਮੰਤਰੀ ਨੇ ਵੋਟਰਾਂ ਨੂੰ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ, ਔਰ ਮੈਂ ਇਹ ਵੀ ਕਹਿੰਦੇ ਆਪਾਂ ਸਾਰਿਆਂ ਨੇ ਸੁਣਿਆ, ਉਹ ਕਹਿੰਦੇ ਖਾਸ ਤੌਰ 'ਤੇ ਭਾਜਪਾ ਦੇ ਜਦੋਂ ਬਾਰੇ 'ਚ ਬੋਲਦੇ ਸੀ, ਉਹ ਕਹਿੰਦੇ ਐਸਾ ਸਬਕ ਸਿਖਾਓ, ਐਸਾ ਸਬਕ ਸਿਖਾਓ ਕਿ ਮੁੜ ਕੇ ਕੋਈ ਦਲ ਬਦਲੀ ਕਰਨ ਦੀ ਹਿੰਮਤ ਨਾ ਕਰ ਸਕੇ। ਕਿਉਂਕਿ ਜਿਹੜਾ ਭਾਜਪਾ ਦਾ ਵਿਧਾਇਕ ਸੀ ਸ਼ੀਤਲ ਅੰਗੁਰਾਲ, ਉਹ ਆਮ ਆਦਮੀ ਪਾਰਟੀ 'ਚੋਂ ਗਿਆ ਸੀ। ਇਸ ਕਰਕੇ ਮੁੱਖ ਮੰਤਰੀ ਕਾਫੀ ਜ਼ੋਰ ਲਾ ਕੇ ਗੱਲ ਕਹਿੰਦੇ ਰਹੇ ਕਿ ਸਬਕ ਸਿਖਾਓ।
ਹੂੰ
ਹੁਣ ਉਹਨਾਂ ਦੇ ਸਬਕ ਸਿਖਾਉਣ ਦੇ ਹੁੰਗਾਰੇ ਨੂੰ ਵੋਟਰਾਂ ਨੇ ਕਿੰਨਾ ਕੁ ਹੁੰਗਾਰਾ ਮਿਲਿਆ, 55% ਦੱਸਦਾ। ਕਾਂਗਰਸ ਵਾਲੇ ਕਹਿੰਦੇ ਸੀ, ਦੇਖੋ ਕਾਂਗਰਸ ਦੇ ਪ੍ਰਤਾਪ ਬਾਜਵਾ ਆਏ ਦਿਨ ਮੀਡੀਆ ਵਾਲਿਆਂ ਨੂੰ ਆਪਣੇ ਵਰਗੇ ਦੋਸਤਾਂ ਮਿੱਤਰਾਂ ਲਈ ਸੁਰਖੀਆਂ ਦੀ ਵੀ ਲੋੜ ਰਹਿੰਦੀ ਅਕਸਰ।
ਹੂੰ
ਉਹ ਇਹ ਹਮੇਸ਼ਾ ਹੀ ਕਹਿੰਦੇ ਰਹਿੰਦੇ ਸੀ ਜੀ ਚੋਣ ਨਿਕਲ ਜਾਣ ਦਿਓ, ਮੁੱਖ ਮੰਤਰੀ bhagwant mann ਦੀ ਕੁਰਸੀ ਤਾਂ ਗਈ ਕਿ ਗਈ,
ਹੂੰ
ਹੋਰ ਕੁਝ ਹੋਵੇ ਚਾਹੇ ਨਾ ਹੋਵੇ। ਉਹ ਕਹਿੰਦੇ ਸੀ ਕਿ ਮੁੱਖ ਮੰਤਰੀ bhagwant mann ਚੋਣ ਤੋਂ ਬਾਅਦ ਨਹੀਂ ਰਹੇਗਾ।
ਹੂੰ
ਕੱਲਾ ਗੱਲ ਇਹ ਨਹੀਂ ਕਿ ਪ੍ਰਤਾਪ ਬਾਜਵਾ ਕਰ ਰਹੇ ਸੀ। ਇਸੇ ਤਰੀਕੇ ਨਾਲ ਜੇ ਭਾਜਪਾ ਦੇ ਸੁਨੀਲ ਜਾਖੜ ਦਾ ਆਪਾਂ ਕਈ ਐਗਜ਼ਾਮਪਲਾਂ ਵੀ ਦਿੱਤੀਆਂ ਕਿ ਇਸ ਤਰੀਕੇ ਨਾਲ ਉਹਨਾਂ ਕੋਲੇ 92 ਵਿਧਾਇਕ ਹੈ, ਜੇ ਮੁੱਖ ਮੰਤਰੀ bhagwant mann ਨੂੰ ਹਟਾਉਣਗੇ ਤਾਂ ਸੁਨੀਲ ਜਾਖੜ ਨੂੰ ਜਾਂ ਪ੍ਰਤਾਪ ਬਾਜਵਾ ਨੂੰ ਨਹੀਂ ਲਾਉਣਗੇ, ਬਣੇਗਾ ਫਿਰ ਵੀ ਆਪ ਦਾ ਹੀ।
ਹੂੰ
ਪਰ ਕਸਰ ਨਹੀਂ ਛੱਡੀ ਇਸੇ ਤਰੀਕੇ ਨਾਲ ਸੁਨੀਲ ਜਾਖੜ ਨੇ ਕਿ ਜੀ ਮੁੱਖ ਮੰਤਰੀ ਦਾ ਗਿਆ ਸਮਝੋ, ਚੋਣ ਦੀ ਗੱਲ ਹੈ, ਚੋਣ ਤੋਂ ਬਾਅਦ ਹੋਰ ਕੁਝ ਕਹਿੰਦੇ ਹੋਵੇ ਚਾਹੇ ਨਾ ਹੋਵੇ ਮੁੱਖ ਮੰਤਰੀ ਨਹੀਂ ਬਚੇਗਾ।
ਜੀ।
ਹੁਣ ਸਾਰਿਆਂ ਦੀ ਮੈਂ ਜ਼ਿਕਰ ਇਸ ਕਰਕੇ ਕਰ ਰਿਹਾ ਕਿ ਐਡੇ ਵੱਡੇ ਦਾਅਵੇ ਕੀਤੇ ਗਏ ਵੋਟਰਾਂ ਦੇ ਕੋਲੇ, ਪਰ ਵੋਟਰਾਂ ਦਾ ਹੁੰਗਾਰਾ ਨਹੀਂ। ਵੋਟਰਾਂ ਦਾ ਜਿਵੇਂ ਕਹਿੰਦੇ ਕਿ ਠੰਡਾ ਜਿਹਾ ਹੁੰਗਾਰਾ, ਜਿਵੇਂ ਆਪਾਂ ਕਿਸੇ ਨਾਲ ਗੱਲ ਕਰਦੇ ਨਾ, ਕੋਈ ਚੱਜ ਨਾਲ ਹੁੰਗਾਰਾ ਵੀ ਨਾ ਭਰੇ ਅੱਗਿਓਂ, ਤਾਂ ਇਹ ਲੱਗਦਾ ਕਿ ਸਾਡੀ ਗੱਲ ਸੁਣ ਨਹੀਂ ਰਿਹਾ, ਉਹਦਾ ਧਿਆਨ ਕਿਸੇ ਹੋਰ ਪਾਸੇ ਹੈ।
ਹੂੰ ਹੂੰ ਜੀ।
ਸੋ ਲੱਗਦਾ ਹੈ ਕਿ ਵੋਟਰਾਂ ਦਾ ਧਿਆਨ ਇਹ ਚੋਣ ਦੇ 'ਚ ਨਹੀਂ ਸੀ, ਉਹਨਾਂ ਦਾ ਧਿਆਨ ਕਿਸੇ ਹੋਰ ਚੋਣ ਜਾਂ ਹੋਰ ਪਾਸੇ ਲੱਗਿਆ ਸੀ ਕਿ ਦੇਖੋ ਵਿਰੋਧੀ ਧਿਰਾਂ ਕੀ ਆਖ ਰਹੀਆਂ, ਹਾਕਮ ਧਿਰ ਕੀ ਆਖ ਰਹੀ ਹੈ। ਉਹ ਜਿਹੜੇ ਆਪਣਾ ਐਨਾਲਿਸਟ ਹੈਗੇ ਆ, ਜਿਹੜੇ ਵਿਸ਼ਲੇਸ਼ਣ ਕਰਦੇ ਆ, ਉਹ ਕਹਿੰਦੇ ਜੀ ਮੌਸਮ ਬੜਾ ਗਰਮ ਸੀ, ਗਰਮੀ ਦਾ ਮੌਸਮ ਸੀ, ਹੁੰਮਸ ਸੀ, ਇਸ ਕਰਕੇ ਵੋਟਰ ਵੋਟ ਪਾਉਣ ਨਹੀਂ ਆਏ।
ਹੂੰ
ਦੇਖੋ, ਜਿਨ੍ਹਾਂ ਨੇ ਵੋਟ ਪਾਉਣੀ ਹੁੰਦੀ ਹੈ ਕਿ ਵੋਟਰ ਬਰਫ਼ ਦੇ ਤਾਂ ਬਣੇ ਨਹੀਂ ਕਿ ਬਾਹਰ ਨਿਕਲਦੇ ਪਿਘਲ ਜਾਣਗੇ। ਵੋਟਰਾਂ ਨੇ ਵੋਟ ਤਾਂ ਪਾਉਣੀ ਹੁੰਦੀ ਹੈ, ਪਰ ਵੋਟ ਜੇ ਨਹੀਂ ਪਈ ਉਹਦੀ ਵਜ੍ਹਾ ਕੋਈ ਹੋਰ ਹੁੰਦੀ ਹੈ।
ਹੂੰ
ਇਹ ਵੋਟਾਂ ਤਾਂ ਕੁਝ ਦਿਨ ਪਹਿਲਾਂ ਜਦੋਂ ਪਾਰਲੀਮੈਂਟ 'ਚ ਪਈਆਂ, ਉਦੋਂ ਜਿਹੜੀ ਗਰਮੀ ਸੀ, ਉਦੋਂ ਤਾਂ ਇਹਦੇ ਨਾਲੋਂ ਵੀ ਖਤਰਨਾਕ ਸੀ। ਉਦੋਂ ਜਿਹਨੂੰ ਕਹਿੰਦੇ ਕਿ ਸੁੱਕੀ ਲੂ ਵਗਦੀ ਸੀ, ਅੱਗ ਵਰਦੀ ਸੀ ਇੱਕ ਤਰੀਕੇ ਨਾਲ, ਉਦੋਂ ਵੀ ਤਕਰੀਬਨ 65% ਜਿਹੜੀ VOTING ਹੋਈ ਹੈ ਇਸ ਹਲਕੇ ਦੇ ਅੰਦਰ। ਜੇ ਉਸ ਤੋਂ ਪਿਛਲੀ ਆਪਾਂ ਜਿਹੜੀ ਆਮ ਵਿਧਾਨ ਸਭਾ ਦੀ ਚੋਣ ਦੀ ਗੱਲ ਕਰ ਲਈਏ ਤਾਂ ਉਦੋਂ 67% ਵੋਟਾਂ ਇਸ ਹਲਕੇ ਦੇ ਜਿਹੜੇ Jalandhar ਪੱਛਮੀ ਦੀ ਜਿਹੜੀ ਵਿਧਾਨ ਸਭਾ ਦੀ ਚੋਣ ਹੈ, ਉਹਨਾਂ ਨੇ ਪਾਈਆਂ ਸੀ ਉਸ ਵੇਲੇ। ਤੇ ਹੁਣ ਇਹ ਪਚਾ ਕੇ ਰਹਿ ਗਈ। ਇੰਨਾ ਗੱਲ ਤਾਂ ਹੋ ਨਹੀਂ ਸਕਦਾ ਕਿ ਵੀ ਵੋਟਰ ਜਿਹੜੇ ਹੈਗੇ ਆ ਉਹ ਵੋਟ ਦੀ ਕੀਮਤ ਨਾ ਸਮਝਦੇ ਹੋਣ ਜਾਂ ਇਹ ਨਾ ਸਮਝਦੇ ਹੋਣ ਕਿ ਵੋਟ ਪਾਉਣੀ ਕਿੰਨੀ ਜ਼ਰੂਰੀ ਹੈ। ਜੇ ਆਪਾਂ ਇਹ ਦਾਅਵਾ ਕਰਦੇ ਨਹੀਂ ਥੱਕਦੇ ਕਿ ਦੁਨੀਆ ਦੀ ਸਭ ਤੋਂ ਵੱਡੀ ਜਮਹੂਰੀਅਤ ਹੈ, 75-70 ਸਾਲ ਸਾਡੀ ਜਮਹੂਰੀਅਤ ਨੂੰ ਵੋਟਾਂ ਪਾਉਂਦਿਆਂ ਨੂੰ ਹੋ ਗਿਆ ਨਿਕਲ ਗਏ। ਹੁਣ ਇਹ ਸਿਖਾਉਣ ਦੀ ਲੋੜ ਨਹੀਂ ਹੈ ਵੋਟਰਾਂ ਨੂੰ ਕਿ ਵੋਟਰ ਦੀ ਕਿੰਨੀ ਕੁ ਅਹਿਮੀਅਤ ਹੈ ਜਾਂ ਵੋਟ ਦੀ ਕਿੰਨੀ ਕੁ ਅਹਿਮੀਅਤ ਹੈ। ਜੇ ਵੋਟ ਨਹੀਂ ਪਾਈ ਗਈ, ਮੈਨੂੰ ਤਾਂ ਇਹ ਲੱਗਦਾ ਕਿ ਉਹਦੀ ਅਹਿਮੀਅਤ ਸਮਝੀ ਹੈ ਵੋਟਰਾਂ ਨੇ। ਵੋਟਰ ਕਹਿੰਦੇ ਵੋਟ ਜੇ ਪਾਉਣੀ ਆ ਤਾਂ ਉਸ ਨੂੰ ਤਾਂ ਵੋਟ ਪਾਓ ਨਾ ਜਿਹਦੀ ਕੋਈ ਕੀਮਤ ਹੋਵੇ, ਜਾਣੀ ਸਾਡੇ ਪੰਜਾਬ ਦੇ ਕੰਮ ਆ ਸਕੇ, Jalandhar ਦੇ ਲੋਕਾਂ ਦੇ ਕੰਮ ਆ ਸਕੇ। ਕਿਤੇ Jalandhar ਦੇ ਵੋਟਰਾਂ 'ਚ ਕਾਫੀ ਨਾਰਾਜ਼ਗੀ ਜਾਂ ਨਿਰਾਸ਼ਤਾ ਕਿ ਕੀ ਖਿਲਾਰਾ ਪਿਆ।
ਹੂੰ ਹੂੰ
ਆਪਾਂ ਗੱਲ ਕਰਦੇ ਰਹਿੰਦੇ ਹਾਂ ਨਾ ਨਵਦੀਪ ਇਸ ਮੁੱਦੇ ਤੇ ਕਿ ਦੇਖੋ ਜੀ, Jalandhar ਦੀ ਇੱਕ ਹਲਕੇ ਦੀ ਉਪ ਚੋਣ ਹੈ, ਸਾਰੇ ਪੰਜਾਬ ਦਾ ਕੰਮ ਠੱਪ ਹੋਇਆ ਪਿਆ, ਮੁੱਖ ਮੰਤਰੀ ਉੱਥੇ ਬੈਠੇ ਹੈ, ਮੰਤਰੀ ਉੱਥੇ ਬੈਠੇ ਹੈ, ਵਿਧਾਇਕ ਉੱਥੇ ਬੈਠੇ ਹੈ, ਵਿਰੋਧੀ ਧਿਰ ਦੇ ਆਗੂ ਉੱਥੇ ਬੈਠੇ, ਪੰਜਾਬ 'ਚ ਕੁਝ ਹੋ ਹੀ ਨਹੀਂ ਰਿਹਾ।
ਜੀ ਜੀ
ਹੁਣ ਇਹ ਤਾਂ ਆਪਾਂ ਗੱਲ ਕਰਦੇ ਸੀ ਪੰਜਾਬ ਦੀ, Jalandhar ਦੇ ਲੋਕਾਂ ਨੇ ਜਿਨ੍ਹਾਂ ਨੇ ਇਹ ਚੋਣ ਭੁਗਤੀ ਹੈ, ਰੋਜ਼ ਉੱਥੇ ਲਾਲਾ ਲਾਲਾ ਹੁੰਦੀ ਸੀ, ਰੋਜ਼ ਉੱਥੇ ਰੋਡ ਸ਼ੋਅ ਨਿਕਲਦੇ ਸੀ, ਰੋਜ਼ ਰੈਲੀਆਂ ਹੁੰਦੀਆਂ ਸੀ, ਕਿਤੇ ਮੰਤਰੀ ਬੈਠੇ ਹੈ, ਕਿਤੇ ਵਿਧਾਇਕ ਬੈਠੇ ਹੈ, ਕਿਤੇ ਵਿਰੋਧੀ ਧਿਰ ਦੇ ਆਗੂ ਬੈਠੇ ਹੈ। ਇਹ ਸਾਰੇ ਲਾ ਲਸ਼ਕਰ ਨੂੰ Jalandhar ਦੇ ਲੋਕਾਂ ਨੇ ਹੁੰਗਾਰਾ ਨਹੀਂ ਭਰਿਆ।
ਹੂੰ
ਉਹਦਾ ਨਤੀਜਾ ਕਿ 55% ਦੀ ਪੋਲਿੰਗ ਹੈ। ਨਤੀਜਾ ਕਿਸੇ ਦੇ ਵੀ ਹੱਕ 'ਚ ਆਏ, ਕੌਣ ਜਿੱਤਦਾ ਕੌਣ ਨਹੀਂ ਜਿੱਤਦਾ, ਆਪਾਂ ਇੱਕ ਅੱਧੇ ਦਿਨ ਪਿੱਛੇ ਕੋਈ ਟੇਵੇ ਲਾਉਣ ਦਾ ਕੋਈ ਲਾਹਾ ਨਹੀਂ ਹੈਗਾ। ਜੋ ਕੁਝ ਸਾਡੇ ਸਾਹਮਣੇ ਹੈ, ਇਹ ਗੱਲ ਮੈਂ ਬੀਇੰਗ ਏ ਜਰਨਲਿਸਟ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ Jalandhar ਦੇ ਵੋਟਰਾਂ ਨੇ ਸਾਰੀਆਂ ਰਾਜਸੀ ਧਿਰਾਂ ਪ੍ਰਤੀ ਆਪਣੀ ਨਿਰਾਸ਼ਤਾ, ਆਪਣੀ ਨਾਰਾਜ਼ਗੀ ਦਾ ਪ੍ਰਗਟਾਵਾ ਕੀਤਾ ਹੈ।
ਹੂੰ
ਚਾਹੇ ਹਾਕਮ ਧਿਰ ਹੈ, ਚਾਹੇ ਵਿਰੋਧੀ ਧਿਰ ਹੈ, ਉਹਨਾਂ ਨੂੰ ਆਪਣੀ ਪੀੜ੍ਹੀ ਹੇਠਾਂ ਸੋਟਾ ਫੇਰਨਾ ਚਾਹੀਦਾ ਕਿ ਆਖਰ Jalandhar ਦੇ ਲੋਕਾਂ ਨੇ ਵੋਟ ਕਿਉਂ ਨਹੀਂ ਕਰੀ, ਕਿਉਂ 55% ਦੀ ਵੋਟਾਂ ਪਾਈਆਂ।
ਜੀ ਹੂੰ ਹੂੰ ਜੀ
ਜੇ ਵਿਰੋਧੀ ਧਿਰ ਦੀ ਗੱਲ ਮੰਨਦੇ ਤਾਂ ਫਿਰ ਤਾਂ ਵੋਟਾਂ ਹੋਰ ਪੈਣੀਆਂ ਚਾਹੀਦੀਆਂ ਸੀ ਆਪ ਨੂੰ ਹਰਾਉਣ ਲਈ। ਜੇ ਮੁੱਖ ਮੰਤਰੀ ਦੀ ਗੱਲ ਮੰਨਦੇ, ਸਰਕਾਰ ਉੱਥੇ ਬਹਿ ਗਈ ਸੀ, ਤਾਂ ਵੀ ਵੋਟਾਂ ਵੱਧ ਪੈਣੀਆਂ ਚਾਹੀਦੀਆਂ ਸੀ।
ਹੂੰ ਹੂੰ
ਨਾ ਤਾਂ ਮੁੱਖ ਮੰਤਰੀ ਦੇ ਦਾਅਵੇ ਮੁਤਾਬਕ ਪਈਆਂ, ਨਾ ਹੀ ਵਿਰੋਧੀ ਧਿਰ ਦੇ ਦਾਅਵੇ ਮੁਤਾਬਕ ਪਈਆਂ। ਸੋ ਲੱਗਦਾ ਇਹ ਹੈ ਕਿਧਰੇ ਘੱਟ ਜਾਂ ਕਿਧਰੇ ਵੱਧ, ਨਾਰਾਜ਼ਗੀ ਦਾ ਪ੍ਰਗਟਾਵਾ ਉਹਨਾਂ ਨੇ ਸਾਰੀਆਂ ਧਿਰਾਂ ਨਾਲ ਹੀ ਕੀਤਾ। ਜੀ ਨਵਦੀਪ।
ਜੀ ਬਿਲਕੁਲ। ਤੇ ਇਸ ਦੇ ਨਾਲ ਹੀ ਜੇ ਅਸੀਂ ਅਗਲੀ ਖਬਰ ਤੇ ਝਾਤ ਮਾਰੀਏ ਤਾਂ ਅਗਲੀ ਖਬਰ ਜਿਹੜੀ ਹੈਗੀ ਹੈ ਕਿਸਾਨਾਂ ਦੇ ਨਾਲ ਸੰਬੰਧਿਤ ਹੈ ਕਿ ਸ਼ੰਭੂ ਬਾਰਡਰ ਤੋਂ ਬੈਰੀਕੇਡ ਹਟਾਉਣ ਦੇ ਹੁਕਮ ਨੇ ਜਿਹੜੇ ਉਹ Punjab and Haryana high court ਵੱਲੋਂ ਦੇ ਦਿੱਤੇ ਗਏ ਨੇ। ਤੇ ਉਧਰ ਕਿਸਾਨ ਜਥੇਬੰਦੀਆਂ ਨੇ ਵੀ 16 ਜੁਲਾਈ ਨੂੰ ਇੱਕ ਮੀਟਿੰਗ ਸੱਦੀ ਹੈ। ਤਾਂ ਜਿਹੜੀ ਇਹਦੇ ਵਿੱਚ ਹਾਈ ਕੋਰਟ ਹੈ, ਹਾਈ ਕੋਰਟ ਦਾ ਕਹਿਣਾ ਹੈ ਕਿ ਇਹ ਇਹਨਾਂ ਦਾ ਜਮਹੂਰੀ ਹੱਕ ਹੈ ਆਪਣੀਆਂ ਮੰਗਾਂ ਨੂੰ ਮਨਾਉਣਾ ਜਾਂ ਫਿਰ ਉਸ ਦੇ ਲਈ ਰੋਸ ਪ੍ਰਦਰਸ਼ਨ ਕਰਨਾ, ਤਾਂ ਇਸ ਲਈ ਇਹਨਾਂ ਨੂੰ Delhi ਜਾਣ ਤੋਂ ਨਹੀਂ ਰੋਕਿਆ ਜਾ ਸਕਦਾ। ਕੀ ਕਹੋਗੇ?
ਨਵਦੀਪ, ਬਿਲਕੁਲ ਜਿਸ ਮੁੱਦੇ ਦੀ ਤੁਸੀਂ ਗੱਲ ਕੀਤੀ, ਦੋ ਪਹਿਲੂ ਹੈ। ਪਹਿਲਾ ਪਹਿਲੂ ਤਾਂ ਇਹ ਹੈ ਕਿ ਜਿਹੜੇ ਰਸਤੇ ਰੋਕੇ ਗਏ, ਸੜਕਾਂ ਰੋਕੀਆਂ ਗਈਆਂ, ਆਖਰ ਕਿਸਾਨ ਅੰਦੋਲਨ ਨੂੰ ਬਦਨਾਮ ਕੀਤਾ ਜਾਂਦਾ ਕਿ ਜੀ ਕਿਸਾਨਾਂ ਕਰਕੇ ਰਸਤੇ ਰੋਕੇ ਗਏ ਹੈ, ਵੱਡੀ ਪਰੇਸ਼ਾਨੀ। ਜਿੱਥੋਂ ਤੱਕ ਪਰੇਸ਼ਾਨੀ ਦਾ ਸਵਾਲ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਪਰੇਸ਼ਾਨੀ ਹੁੰਦੀ ਹੁੰਦੀ ਹੈ ਉੱਥੇ ਕਈ ਵਾਰ ਬੀਇੰਗ ਏ ਜਰਨਲਿਸਟ ਮੈਨੂੰ ਵੀ ਜਾਣ ਦਾ ਮੌਕਾ ਮਿਲਿਆ, ਉਸ ਸੜਕ ਦੇ ਲਾਗੇ ਛਾਗੇ ਜਿੰਨੇ ਵੀ ਲੋਕਾਂ ਦੇ ਕਾਰੋਬਾਰ ਹੈ, ਚਾਹੇ ਢਾਬਿਆਂ ਵਾਲੇ ਹੈ, ਚਾਹੇ ਦੁਕਾਨਾਂ ਵਾਲੇ ਹੈ, ਕਾਰੋਬਾਰੀ ਹੈ, ਪਰੇਸ਼ਾਨੀਆਂ ਲਾਜ਼ਮੀ ਹੈ।
ਜੀ।
ਕਈਆਂ ਦਾ ਕਹਿਣਾ ਸੀ ਜੀ ਸਾਡਾ ਤਾਂ ਕੰਮ ਹੀ ਬਿਲਕੁਲ ਠੱਪ ਹੋ ਗਿਆ ਪਰ ਇਹ ਕੰਮ ਠੱਪ ਕਰਨ ਦੇ ਲਈ ਕੀ ਕਿਸਾਨ ਜ਼ਿੰਮੇਵਾਰ ਹੈ?
ਜੀ।
ਸਾਰਾ ਭਾਂਡਾ ਕਿਸਾਨਾਂ ਦੇ ਸਿਰ ਭੰਨਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਜੀ ਕਿਸਾਨਾਂ ਨੇ ਰਸਤੇ ਰੋਕੇ ਹੈ, ਇਸ ਕਰਕੇ ਕਾਰੋਬਾਰ ਠੱਪ ਹੋ ਗਏ। ਕਈਆਂ ਨੂੰ ਇਦਾਂ ਚੁੱਕ ਚੁਕਾ ਕੇ ਜਿਹੜਾ ਪ੍ਰੋਟੈਸਟ ਵੀ ਕਰਵਾਏ ਗਏ ਕਿ ਜੀ ਕਿਸਾਨਾਂ ਦੇ ਖਿਲਾਫ ਜਾ ਕੇ ਪ੍ਰੋਟੈਸਟ ਕਰੋ ਕਿ ਸਾਡੇ ਕਾਰੋਬਾਰ ਬੰਦ ਹੋ ਗਏ। ਅੱਜ ਜਦੋਂ ਪੰਜਾਬ Haryana ਹਾਈ ਕੋਰਟ ਦੀ ਗੱਲ ਕਰਦੇ ਹਾਂ, ਜਿਹਨੇ ਪਟੀਸ਼ਨ ਪਾਈ ਸੀ ਉਹਨਾਂ ਦੇ ਇੱਕ ਐਡਵੋਕੇਟ ਬੋਲ ਰਹੇ ਸੀ, ਮੈਨੂੰ ਉਹਨਾਂ ਦੀ ਗੱਲ ਬੜੀ ਚੰਗੀ ਲੱਗੀ। ਉਹ ਕਹਿੰਦੇ ਜੀ ਅਸੀਂ ਕਿਸਾਨਾਂ ਨੂੰ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਰਸਤੇ ਨਾ ਰੋਕੋ, ਤੁਸੀਂ ਸੜਕਾਂ ਚੌਕ ਹੈ ਉਹ ਨਾ ਰੋਕੋ, ਤੁਸੀਂ ਆਪਣੇ ਧਰਨੇ ਦਿਓ, MSP ਦੇ ਮੁੱਦੇ ਤੇ ਅਸੀਂ ਤੁਹਾਡੇ ਨਾਲ ਹਾਂ। ਕਹਿੰਦੇ ਅਸੀਂ ਜਿਹੜੇ ਇਸ ਗੱਲ ਦੇ 'ਚ ਕਹਿੰਦੇ ਕਿ ਰਸਤੇ ਖੁੱਲ੍ਹਣੇ ਚਾਹੀਦੇ ਆ, ਸਾਨੂੰ ਪਰੇਸ਼ਾਨੀਆਂ ਆਉਂਦੀਆਂ, ਅਸੀਂ ਉਸ ਕਰਕੇ ਗੱਲ ਕਰਦੇ ਹਾਂ, ਪਰ ਅਸੀਂ ਇਸ ਗੱਲ ਦੇ ਹੱਕ 'ਚ ਹਾਂ ਕਿ ਕਿਸਾਨਾਂ ਦੀ ਗੱਲ ਮੰਨੀ ਜਾਵੇ। ਫਿਰ ਗੱਲ ਕਿਤੇ ਆ ਕੇ ਰੁਕਦੀ ਹੈ ਸਰਕਾਰਾਂ ਦੇ ਉੱਤੇ। ਸਰਕਾਰਾਂ ਜਦੋਂ ਕਿਸਾਨਾਂ ਦੇ ਨਾਲ ਪੋਲੀਟਿਕਸ ਕਰਦੀਆਂ, ਸਾਲ ਤੋਂ ਉੱਪਰ ਦਾ ਸਮਾਂ ਲੰਘ ਗਿਆ, ਉਹ ਜਿਹੜਾ ਹੈਗਾ Delhi ਦੇ ਬਾਰਡਰਾਂ ਤੋਂ ਉੱਠ ਕੇ ਆਏ, ਇੰਤਜ਼ਾਰ ਕਰਦੇ ਰਹੇ, ਦੁਬਾਰਾ ਹੁਣ ਫਿਰ ਸਾਲ ਲੰਘ ਗਿਆ, ਸ਼ੰਭੂ ਤੇ ਖਨੌਰੀ ਦੇ ਬਾਰਡਰਾਂ ਤੇ ਬੈਠੇ ਆ। ਗੱਲ ਕੀ ਹੈ, MSP ਦੇ ਮੁੱਦੇ ਦੀ ਗੱਲ ਕਰਦੇ ਆ, ਕਰਜ਼ੇ ਤੇ ਲਕੀਰ ਫੇਰਨ ਦੀ ਗੱਲ ਕਰਦੇ ਆ, ਜਿਹੜੇ ਕਿਸਾਨਾਂ ਦੇ ਕੇਸ ਦਰਜ ਹੋਏ ਉਹਨਾਂ ਦੀ ਗੱਲ ਕਰਦੇ। ਗੱਲ ਕਿਉਂ ਨਾ ਕਰਨ, ਕਿਸਾਨਾਂ ਦਾ ਅਧਿਕਾਰ ਹੈ। ਇਸੇ ਕਰਕੇ ਜਿਹੜਾ ਤੁਸੀਂ ਜ਼ਿਕਰ ਕੀਤਾ, ਪੰਜਾਬ ਤੇ Haryana ਹਾਈ ਕੋਰਟ ਨੇ ਦੇਖੋ ਰਸਤੇ ਖੁਲ੍ਹਾਉਣ ਦੀ ਗੱਲ ਜ਼ਰੂਰ ਕੀਤੀ ਹੈ, ਪਰ ਉਹਨਾਂ ਨੇ ਇਹ ਨਹੀਂ ਕਿਹਾ ਕਿ ਕਿਸਾਨ ਆਪਣਾ ਅੰਦੋਲਨ ਨਹੀਂ ਕਰ ਸਕਦੇ। ਉਹ ਕਹਿੰਦੇ ਇਹਨਾਂ ਨੂੰ ਤੁਸੀਂ ਵਾਜਬ ਜਗ੍ਹਾ ਦਿਓ ਜਿੱਥੇ ਬੈਠ ਕੇ ਉਹ ਪ੍ਰੋਟੈਸਟ ਕਰਨ। ਹੁਣ ਰਹੀ ਗੱਲ ਕਿਸਾਨਾਂ ਦੀ, ਕਿਸਾਨ ਵੀ ਇਹ ਕਹਿੰਦੇ ਕਿ ਸਾਡਾ ਕੋਈ ਚਾਅ ਨਹੀਂ ਹੈ ਰਸਤੇ ਰੋਕਣਾ, ਅਸੀਂ ਕਿਉਂ ਰਸਤੇ ਰੋਕੀਏ, ਅਸੀਂ ਤਾਂ ਚਾਹੁੰਦੇ ਨਹੀਂ ਰਸਤੇ ਰੋਕੇ ਜਾਣ। ਇਹ ਰਸਤੇ 'ਚ ਟੋਏ ਪੁੱਟੇ ਆ, ਪੱਥਰ ਲਾਏ ਆ, ਵੱਡੇ ਵੱਡੇ ਬੈਰੀਕੇਡ ਲਾਏ ਆ, ਇਹ ਤਾਂ ਸਰਕਾਰ ਨੇ ਖੜ੍ਹੇ ਕੀਤੇ ਆ। ਅਸੀਂ ਤਾਂ ਇਹ ਕਹਿੰਦੇ ਕਿ Delhi ਜਾਣਾ ਚਾਹੁੰਦੇ ਸੀ, Delhi ਅਸੀਂ ਜਾ ਕੇ ਪ੍ਰੋਟੈਸਟ ਕਰਨਾ ਚਾਹੁੰਦੇ, ਸਾਨੂੰ ਤਾਂ ਰੋਕਿਆ ਗਿਆ। ਸੋ ਇੱਕ ਤਰੀਕੇ ਨਾਲ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਸੀ, ਪਰ ਜਾਣਬੁੱਝ ਕੇ ਸਾਰਾ ਠੀਕਰਾ ਕਿਸਾਨਾਂ ਦੇ ਸਿਰ ਭੰਨਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ, ਕਿਸਾਨਾਂ ਕਰਕੇ ਰਸਤੇ ਰੋਕੇ, ਕਿਸਾਨਾਂ ਕਰਕੇ। ਅੰਬਾਲਾ ਵਾਲੇ ਕਹਿ ਰਹੇ ਕਿ ਜੀ ਦੇਖੋ ਜੀ ਸਾਡੇ ਤਾਂ ਕਾਰੋਬਾਰ ਬਰਬਾਦ ਹੋ ਗਏ, ਅਸੀਂ ਬਰਬਾਦ ਹੋ ਗਏ ਹਾਂ। ਖੈਰ ਉਹਨਾਂ ਦੀ ਗੱਲ ਵਾਜਬ ਹੋ ਸਕਦੀ ਹੈ, ਪਰ ਉਹਦੇ ਲਈ ਜ਼ਿੰਮੇਵਾਰ ਕੌਣ ਹੈ? ਜ਼ਿੰਮੇਵਾਰੀ ਤਾਂ ਸਰਕਾਰ ਹੈ ਨਾ। ਜਦੋਂ ਕਿ ਹੋਰ ਲੋਕ Delhi ਨੂੰ ਜਾਂਦੇ ਆ, ਪ੍ਰੋਟੈਸਟ ਕਰਦੇ ਆ, ਪੋਲੀਟੀਕਲ ਪਾਰਟੀਆਂ ਵਾਲੇ ਜਾਂਦੇ ਆ, ਬਾਕੀ ਲੋਕ ਜਾਂਦੇ ਆ, ਉਦੋਂ ਸੜਕਾਂ ਰੋਕੀਆਂ ਜਾਂਦੀਆਂ। ਕਿਸਾਨਾਂ ਦੇ ਜਾਣ ਤੇ ਸੜਕਾਂ ਕਿਉਂ ਰੋਕੀਆਂ ਜਾ ਰਹੀਆਂ? ਇਹਦਾ ਜਵਾਬ ਤਾਂ ਸਰਕਾਰ ਨੂੰ ਦੇਣਾ ਬਣਦਾ ਨਾ।
ਜੀ ਬਿਲਕੁਲ, ਤੇ ਇਸ ਦੇ ਨਾਲ ਹੀ ਜੇ ਗੱਲ ਕੀਤੀ ਜਾਵੇ ਕਿ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਕਿਸਾਨਾਂ ਨੂੰ ਰੋਕਿਆ ਗਿਆ, ਕਿਸਾਨਾਂ ਦੇ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ, ਤਾਂ ਆਪਾਂ ਵੀ ਟੀਵੀ ਚੈਨਲ ਦੇ ਜ਼ਰੀਏ ਸਭ ਨੂੰ ਦਿਖਾਇਆ ਕਿ ਕਿਸ ਹਿਸਾਬ ਦੇ ਨਾਲ ਕੰਡਿਆਲੀ ਤਾਰਾਂ ਲੱਗੀਆਂ ਜਿਹੜੀਆਂ ਕਿ ਬੈਨ ਨੇ, ਕਿਸ ਹਿਸਾਬ ਦੇ ਨਾਲ ਖਾਈਆਂ ਪੁੱਟੀਆਂ ਗਈਆਂ, ਕਿਵੇਂ ਸੀਮੈਂਟਡ ਵੱਡੀਆਂ ਵੱਡੀਆਂ ਕੰਧਾਂ ਉਸਾਰ ਦਿੱਤੀਆਂ ਗਈਆਂ।
ਜੀ ਨਵਦੀਪ।
ਇੰਜ ਲੱਗ ਰਿਹਾ ਸੀ ਵੀ ਜਿਵੇਂ ਇਹ ਸਾਡਾ ਆਪਣਾ ਦੇਸ਼ ਨਾ ਹੋਵੇ ਤਾਂ ਪਤਾ ਨਹੀਂ ਕਿਹੜੇ ਮੁਲਕ ਦੇ ਲੋਕ ਨੇ ਜਿਹੜੇ ਇੱਥੇ ਆ ਕੇ ਪ੍ਰਦਰਸ਼ਨ ਕਰ ਰਹੇ ਹੋਣ ਤੇ ਸਰਕਾਰਾਂ ਉਹਨਾਂ ਨੂੰ ਰੋਕ ਰਹੀਆਂ ਨੇ।
ਜੀ
ਅਜਿਹਾ ਸਲੀਕਾ ਕੀਤਾ ਗਿਆ ਸਰਕਾਰਾਂ ਵੱਲੋਂ। ਤਾਂ ਇੱਥੇ ਥੋੜ੍ਹਾ ਜਿਹਾ ਗਿਲਾ ਸ਼ਿਕਵਾ ਵੀ ਹਾਈ ਕੋਰਟ ਨਾਲ ਕਰਨਾ ਬਣਦਾ ਕਿ ਉਦੋਂ ਇਹਨਾਂ ਨੂੰ ਸਮਝ ਨਹੀਂ ਆਈ ਕਿ ਉਦੋਂ ਉਹਨਾਂ ਨੂੰ ਧਿਆਨ ਦੇ ਵਿੱਚ ਕਿਸੇ ਨੂੰ ਨਹੀਂ ਆਇਆ ਕਿ ਕਿਸਾਨਾਂ ਦੇ ਨਾਲ ਕੀ ਹੋ ਰਿਹਾ। ਇਹ ਫੈਸਲੇ ਜੋ ਅੱਜ ਲਏ ਜਾ ਰਹੇ ਨੇ, ਇਹ ਕੁਝ ਸਮਾਂ ਪਹਿਲਾਂ ਵੀ ਲਏ ਜਾ ਸਕਦੇ ਸੀ। ਪਰ ਇੱਥੇ ਹੀ ਇੱਕ ਹੋਰ ਗੱਲ ਜ਼ਰੂਰ ਕਰਨੀ ਬਣਦੀ ਹੈ ਕਿ ਜਦੋਂ ਆਪਸ ਦੇ ਵਿੱਚ ਝੜਪਾਂ ਹੋਈਆਂ ਤਾਂ ਜਦੋਂ ਉਧਰਲੇ ਸਾਈਡ ਤੋਂ ਗੋਲੀਆਂ ਵੀ ਵੱਜੀਆਂ ਜਾਂ ਕਿਸਾਨਾਂ ਦੇ ਨਾਲ ਬਦਸਲੂਕੀ ਕੀਤੀ ਗਈ, ਤਾਂ ਇੱਕ ਨੌਜਵਾਨ ਦੇ ਗੋਲੀ ਵੱਜੀ, ਉਸ ਦੀ ਮੌਤ ਹੋ ਗਈ। ਉਹ 21 ਸਾਲਾਂ ਨੌਜਵਾਨ ਸ਼ੁਭਕਰਨ ਸਿੰਘ ਜਿਹੜਾ ਸ਼ਹੀਦ ਹੋ ਗਿਆ। ਤਾਂ ਹੁਣ ਉਸ ਦੇ ਕੇਸ ਜੀ
ਨਦੀਪ, ਦੇਖੋ ਜੀ, ਇਸ ਮੁੱਦੇ ਤੇ ਮੈਂ ਗੱਲ ਕਰਨਾ ਚਾਹੁੰਦਾ। ਦੇਖੋ, ਸ਼ੁਭਕਰਨ ਦਾ ਜਿਹੜਾ ਮਾਮਲਾ ਬੜਾ ਅਹਿਮ ਤੇ ਸੰਵੇਦਨਸ਼ੀਲ ਮਾਮਲਾ ਹੈ।
ਜੀ
ਪਿਛਲੇ ਦਿਨਾਂ ਤੋਂ 21 ਫਰਵਰੀ ਨੂੰ ਜਦੋਂ ਗੋਲੀ ਚੱਲਣ ਕਾਰਨ ਸ਼ੁਭਕਰਨ ਦੀ ਮੌਤ ਹੋਈ, ਤਾਂ ਕਿਸਾਨ ਉਦੋਂ ਤੋਂ ਇਹਦੇ ਨਿਆਂ ਤੇ ਇਨਸਾਫ ਦੀ ਲੜਾਈ ਲੜਦੇ ਆ ਰਹੇ ਹੈ ਕਿ ਸਾਡਾ ਕਿਸਾਨ ਸ਼ਹੀਦ ਹੋ ਗਿਆ, ਨਿਆਂ ਤੇ ਇਨਸਾਫ ਮਿਲਣਾ ਚਾਹੀਦਾ। ਵੱਡੀ ਪੱਧਰ ਤੇ ਰੋਸ ਪ੍ਰਗਟਾਵੇ ਕੀਤੇ ਗਏ, ਸਾਰੇ ਮੁਲਕ 'ਚ ਕੀਤੇ ਗਏ, ਪੰਜਾਬ ਤੇ Haryana ਦੇ ਕਿਸਾਨਾਂ ਵੱਲੋਂ ਕੀਤੇ ਗਏ। ਹੁਣ ਜਿਹੜੀ ਪੰਜਾਬ ਤੇ Haryana ਹਾਈ ਕੋਰਟ ਦੇਖੋ ਇੱਕ ਰਿਪੋਰਟ ਆਈ ਹੈ, ਸਰਕਾਰੀ ਤੌਰ ਤੇ ਜਿਹੜੀ ਪੜਤਾਲ ਕਰਵਾਈ ਗਈ ਹੈ Haryana ਦੀ SIT ਵੱਲੋਂ, ਜਾਂਚ ਕਮੇਟੀ ਵੱਲੋਂ, ਉਹਦੇ 'ਚ ਆਇਆ ਕਿ ਜੀ ਇਹ ਗੋਲੀ ਜਿਹੜੀ ਹੈਗੀ ਹੈ ਪੁਲਿਸ ਦੀ ਗੋਲੀ ਨਹੀਂ ਹੈ, ਇਹ ਤਾਂ ਜਿਹੜੀ ਹੈਗੀ ਹੈ ਕੋਈ ਹੋਰ ਜਿਹੜੀ ਹੈਗੀ ਹੈ ਛੋਟੇ ਹਥਿਆਰ ਨਾਲ ਚਲਾਈ ਗਈ ਗੋਲੀ ਹੈ, ਜਿਹੜੀ ਕਿ ਪੁਲਿਸ ਕੋਲੇ ਇਸ ਤਰ੍ਹਾਂ ਦੇ ਹਥਿਆਰ ਹੁੰਦੇ ਨਹੀਂ ਹੈ।
ਹੂੰ
ਹੁਣ ਜੇ ਪੁਲਿਸ ਕੋਲੇ ਹਥਿਆਰ ਨਹੀਂ ਹੁੰਦੇ ਤਾਂ ਇਹਦਾ ਕਾਰਨ ਕੀ ਹੋਇਆ? ਇਹਦਾ ਕਾਰਨ ਹੋਇਆ ਫਿਰ ਗੋਲੀ ਕਿਸ ਨੇ ਚਲਾਈ?
ਹੂੰ
ਜਾਂਚ ਰਿਪੋਰਟ ਦਾ ਮਤਲਬ ਦਾ, ਜਾਂਚ ਦਾ ਮਤਲਬ ਤਾਂ ਇਹ ਬਣਦਾ ਸੀ ਕਿ ਜੇ ਸਾਰਾ ਕੁਝ ਸਾਰੇ ਪੱਖ ਦੇਖ ਕੇ, ਕੋਈ ਜ਼ਰੂਰੀ ਨਹੀਂ ਕਿ ਪੁਲਿਸ ਹੀ ਗੋਲੀ ਚਲਾਵੇ, ਪੁਲਿਸ ਦੇ ਰੂਪ 'ਚ ਉੱਥੇ ਕੁਝ ਹੋਰ ਲੋਕ, ਕਿਉਂਕਿ ਕਿਸਾਨ ਲਗਾਤਾਰ ਇਹ ਕਹਿੰਦੇ ਆ ਰਹੇ ਸੀ ਕਿ ਜੀ ਪੁਲਿਸ ਦੇ ਭੇਸ 'ਚ ਕੁਝ ਇਹੋ ਜਿਹੇ ਵੀ ਗੁੰਡੇ ਜਾਂ ਇੱਦਾਂ ਦੇ ਕੁਝ ਲੋਕ ਵੀ ਜੁਆਇਨ ਕਰ ਗਏ ਹੈ ਜਿਹੜੇ ਸਾਡੇ ਤੇ ਗੋਲੀਆਂ ਚਲਾ ਰਹੇ ਆ। ਅੱਜ ਦੀ ਗੱਲ ਨਹੀਂ, ਹੁਣ ਤਾਂ ਰਿਪੋਰਟ ਆ ਗਈ ਹੈ, ਇਸ ਕਰਕੇ ਇਹ ਮਾਮਲਾ ਦੁਬਾਰਾ ਨਵੇਂ ਸਿਰੇ ਤੋਂ ਭਖਿਆ।
ਜੀ ਹੂੰ
ਪਰ ਕਿਸਾਨ ਲਗਾਤਾਰ ਇਹ ਕਹਿੰਦੇ ਰਹੇ ਹੈ ਕਿ ਪੁਲਿਸ ਦੇ ਭੇਖ ਦੇ ਵਿੱਚ ਕੁਝ ਹੋਰ ਲੋਕ ਵੀ ਸਾਡੇ ਤੇ ਗੋਲੀਆਂ ਚਲਾਉਂਦੇ ਰਹੇ ਆ, ਅਸੀਂ ਦੇਖੇ ਹੈ, ਉਹਨਾਂ ਨੇ ਬਹੁਤ ਰੌਲਾ ਪਾਇਆ ਔਰ ਕਹਿੰਦੇ ਸ਼ੁਭਕਰਨ ਦੀ ਮੌਤ ਵੀ। ਹੁਣ ਸਿੱਧੇ ਤੌਰ ਤੇ ਤਾਂ ਇਹ ਗੱਲ ਕਹੀ ਨਹੀਂ ਜਾ ਰਹੀ। ਹੁਣ ਇਹ ਕਿਵੇਂ ਪੋਸੀਬਲ ਹੋ ਸਕਦਾ ਹੈ ਕਿ ਕੀ ਗੋਲੀ ਫਿਰ ਕਿਸਾਨਾਂ ਵੱਲੋਂ ਆਈ ਹੋਏਗੀ?
ਹੂੰ ਹੂੰ
ਇਹ ਵੀ ਕਿਧਰੇ ਖਦਸ਼ਾ ਪ੍ਰਗਟ ਕੀਤਾ ਜਾ ਰਿਹਾ ਹੈ ਕਿ ਜੇ ਪੁਲਿਸ ਨੇ ਗੋਲੀ ਨਹੀਂ ਚਲਾਈ ਤਾਂ ਫਿਰ ਕਿਸਾਨਾਂ ਵੱਲੋਂ ਗੋਲੀ ਆਈ।
ਹੂੰ
ਹੁਣ ਇੱਕ ਬਹੁਤ ਵੱਡਾ ਸਵਾਲ ਖੜ੍ਹਾ ਕੀਤਾ ਜਾ ਰਿਹਾ, ਬੜਾ ਦਵੰਦ ਖੜ੍ਹਾ ਕੀਤਾ ਜਾ ਰਿਹਾ। ਜਿਹੜੇ ਕਿਸਾਨ ਆਪਣੀ ਰੋਜ਼ੀ ਰੋਟੀ ਲਈ ਲੜ ਰਹੇ ਆ, ਮਰ ਰਹੇ ਆ, ਔਰ ਕਹਿੰਦੇ ਅਸੀਂ ਤਾਂ ਬਿਲਕੁਲ ਅਹਿੰਸਕ ਹੈ, ਕਿਸੇ ਤਰੀਕੇ ਨਾਲ ਹਿੰਸਾ ਨਹੀਂ ਕਰ ਰਹੇ, ਸ਼ਾਂਤਮਈ ਤਰੀਕੇ ਨਾਲ ਉਹਨਾਂ ਤੇ ਅੱਥਰੂ ਗੈਸ ਦੇ ਗੋਲੇ ਵਰ੍ਹਾਏ ਗਏ। ਆਪਾਂ ਆਪ ਦੇਖੇ ਹੈ, ਮੈਂ ਬੀਇੰਗ ਏ ਜਰਨਲਿਸਟ ਰਿਪੋਰਟਿੰਗ ਕਰਨ ਆਪ ਜਦੋਂ ਗਿਆ ਸੀ, ਮੈਂ ਦੇਖਿਆ ਕਿ ਕਿਸ ਤਰ੍ਹਾਂ ਅਸਮਾਨ ਤੋਂ ਗੋਲੇ ਜਿਹੜੇ ਕਿ ਅੱਥਰੂ ਗੈਸ ਦੇ ਗੋਲੇ ਡਿੱਗ ਰਹੇ ਸੀ, ਕਿਸ ਤਰ੍ਹਾਂ ਹਮਲੇ ਹੋ ਰਹੇ ਸੀ। ਅਨੇਕਾਂ ਅਨੇਕਾਂ ਆਪਾਂ ਵੀਡੀਓ ਦੇਖੀਆਂ, ਕਿੱਦਾਂ ਕਿਸਾਨਾਂ ਦੇ ਟਾਇਰ ਪਾੜੇ ਗਏ, ਕਿੱਦਾਂ ਕਿਸਾਨਾਂ ਦੇ ਟਾਇਰਾਂ ਨੂੰ ਅੱਗਾਂ ਲਾਈਆਂ ਗਈਆਂ, ਟਰੈਕਟਰ ਟਰਾਲੀਆਂ ਨੂੰ ਅੱਗਾਂ ਲਾਈਆਂ ਗਈਆਂ। ਉਹ ਸਾਰੇ ਕੁਝ ਦੇ ਚੱਲਦਿਆਂ ਉਹਦੀ ਇੱਕ ਨਿਰਪੱਖ ਜਾਂਚ ਕਿਉਂ ਨਹੀਂ ਸੀ ਹੋਣੀ ਚਾਹੀਦੀ? ਹੁਣ ਸ਼ੁਭਕਰਨ ਦੀ ਮੌਤ ਦੀ ਗੱਲ ਕਰਦੇ ਆ ਨਾ, ਸ਼ੁਭਕਰਨ ਦੀ ਮੌਤ ਦੇ ਨਿਆਂ ਤੇ ਇਨਸਾਫ ਤਾਂ ਮਿਲਣਾ ਹੀ ਚਾਹੀਦਾ। ਜਿਹੜੇ ਕਿਸਾਨ ਪੀੜਤ ਹੈ, ਜਿਹੜੇ ਮਹੀਨਿਆਂ ਮਹੀਨਿਆਂ ਤੋਂ ਉੱਥੇ ਮਰ ਰਹੇ ਆ, ਰੁਲ ਰਹੇ ਆ, ਕਿੰਨੇ ਸ਼ਹਾਦਤ ਪਾ ਗਏ ਆ, ਕੋਈ ਐਕਸੀਡੈਂਟ 'ਚ ਮਾਰਿਆ ਗਿਆ, ਉੱਥੇ ਕੋਈ ਬਿਮਾਰੀ ਨਾਲ ਮਾਰਿਆ ਗਿਆ, ਕੋਈ ਮੌਸਮ ਦੀ ਵਜ੍ਹਾ ਕਰਕੇ ਮਾਰਿਆ ਗਿਆ। ਹੁਣ ਜਿਹੜੇ ਪਰਿਵਾਰ ਪੀੜਤ ਹੈ, ਜਿਹੜੇ ਪਰਿਵਾਰ ਲੜਾਈਆਂ ਲੜ ਰਹੇ ਆ, ਉਹਨਾਂ ਨੂੰ ਹੀ ਕਿਹਾ ਜਾਵੇ ਕਿ ਗੋਲੀ ਦਾ ਤਾਂ ਪਤਾ ਨਹੀਂ ਜੀ, ਇਹ ਪੁਲਿਸ ਨੇ ਤਾਂ ਚਲਾਈ ਨਹੀਂ। ਜੇ ਪੁਲਿਸ ਨੇ ਚਲਾਈ ਨਹੀਂ ਤਾਂ ਫਿਰ ਕਿਹਨੇ ਗੋਲੀ ਚਲਾਈ ਹੈ?
ਜੀ।
ਇਹਦਾ ਜਵਾਬ ਸਰਕਾਰ ਨੂੰ ਦੇਣਾ ਬਣਦਾ ਨਾ। ਸਰਕਾਰ ਨੂੰ ਨਿਰਪੱਖ ਮਾਮਲੇ 'ਚ ਸਥਿਤੀ ਸਪਸ਼ਟ ਕਰਨੀ ਚਾਹੀਦੀ ਹੈ। ਜੇ ਇੰਨੇ ਚਿਰ 'ਚ ਅਸੀਂ ਇਹ ਨਹੀਂ ਪਤਾ ਲਾ ਸਕੇ, ਜੇ ਪੁਲਿਸ ਨੇ ਨਹੀਂ ਗੋਲੀ ਚਲਾਈ ਤਾਂ ਫਿਰ ਗੋਲੀ ਕਿਸ ਵੱਲੋਂ ਚਲਾਈ ਗਈ, ਫਿਰ ਜਾਂਚ ਕਾਹਦੀ ਹੋਈ? ਆਪਾਂ ਸਾਰੇ ਜਾਣਦੇ ਹਾਂ, ਦੇਖੋ ਪੰਜਾਬ 'ਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਾਮਲਾ ਆਇਆ, ਅੱਜ ਤੱਕ ਇਹ ਨਹੀਂ ਸਾਬਤ ਹੋ ਸਕਿਆ ਕਿ ਗੋਲੀ ਕਿਹੜੇ ਪਾਸੋਂ ਚੱਲੀ ਤੇ ਕਿਹਨੇ ਚਲਾਈ। ਅਜੇ ਵੀ ਅਦਾਲਤਾਂ 'ਚ ਲੜਾਈਆਂ ਲੜ ਰਹੇ ਆ ਪਰਿਵਾਰ ਨਿਆਂ ਤੇ ਇਨਸਾਫ ਲਈ। ਜਿੱਥੇ ਹਜ਼ਾਰਾਂ ਹਜ਼ਾਰਾਂ ਲੋਕ ਪ੍ਰੋਟੈਸਟ ਕਰ ਰਹੇ ਹੋਣ, ਦੂਜੇ ਪਾਸੇ ਪੁਲਿਸ ਇੱਦਾਂ ਖੜ੍ਹੀ ਹੈ ਜਿੱਦਾਂ ਕਿਸੇ ਦੁਸ਼ਮਣ ਫੌਜ ਖੜ੍ਹ ਕੇ ਕਿਸੇ ਨੂੰ ਘੇਰਨਾ ਹੁੰਦਾ, ਇਸ ਤਰੀਕੇ ਦੇ ਨਾਲ ਵਰਤਾਰਾ ਕੰਧ ਬਣ ਕੇ ਵੱਡੇ ਵੱਡੇ ਬੈਰੀਕੇਡ, ਟਰੱਕ, ਪੱਥਰ ਲੱਗੇ ਵੇ ਹੈ।
ਜੀ।
ਉਹੇ ਜਿਹੇ ਮਾਹੌਲ ਦੇ ਵਿੱਚ ਫਿਰ ਗੋਲੀ ਕਿਸ ਨੇ ਚਲਾਈ ਹੈ ਪਤਾ ਤਾਂ ਜਾਂਚ ਤਾਂ ਹੋਣੀ ਚਾਹੀਦੀ ਹੈ ਨਾ। ਜੇ ਜਾਂਚ ਨਹੀਂ ਹੋਏਗੀ ਤਾਂ ਫਿਰ ਜਾਂਚ ਦਾ ਉਸ ਗੱਲ ਦਾ ਕੀ ਫਾਇਦਾ ਕਹਿਣ ਦਾ ਕਿ ਜੀ ਗੋਲੀ ਪੁਲਿਸ ਨੇ ਨਹੀਂ ਚਲਾਈ। ਪੁਲਿਸ ਤਾਂ ਪਹਿਲਾਂ ਹੀ ਕਹਿੰਦੀ ਹੈ। ਦੇਖੋ ਕਿੱਡੀ ਦਿਲਚਸਪ ਜਾਂਚ ਰਿਪੋਰਟ ਸਬਮਿਟ ਕੀਤੀ ਗਈ ਹੈ ਕਿ ਜੀ ਗੋਲੀ ਪੁਲਿਸ ਵੱਲੋਂ ਨਹੀਂ ਚੱਲੀ। ਇਹ ਗੋਲੀ ਤੇ ਜੋ ਸਾਲ ਪਹਿਲਾਂ ਜੋ ਚੱਲੀ ਸੀ, ਜਦੋਂ ਸ਼ੁਭਕਰਨ ਦੀ ਮੌਤ ਹੋਈ ਹੈ, ਉਦੋਂ ਤੋਂ ਲੈ ਕੇ ਅੱਜ ਤੱਕ ਲਗਾਤਾਰ ਪੁਲਿਸ ਇਹ ਕਹਿੰਦੀ ਰਹੀ ਹੈ ਕਿ ਅਸੀਂ ਤਾਂ ਗੋਲੀ ਚਲਾਈ ਨਹੀਂ।
ਹੂੰ।
ਜੋ ਪੁਲਿਸ ਕਹਿੰਦੀ ਹੈ, ਜੇ ਉਹਨਾਂ ਦਾ ਗੱਲ ਦਾ ਇਹ ਸੱਚ ਹੀ ਮੰਨਣਾ ਹੈ ਤਾਂ ਫਿਰ ਜਾਂਚ ਕਰਨ ਦੀ ਕੀ ਲੋੜ ਸੀ? ਸਾਲ ਬਾਅਦ ਉਹੀ ਰਿਪੋਰਟ ਸਬਮਿਟ ਕੀਤੀ ਗਈ, ਜਾਣੀ ਉਹੀ ਬੋਲੀ ਬੋਲੀ ਗਈ ਹੈ ਜਿਹੜੀ ਸਾਲ ਪਹਿਲਾਂ ਬੋਲੀ ਜਾ ਰਹੀ ਸੀ ਕਿ ਪੁਲਿਸ ਨੇ ਗੋਲੀ ਨਹੀਂ ਚਲਾਈ।
ਜੀ।
ਇਹਦਾ ਮਤਲਬ ਪੁਲਿਸ ਜਿਹੜੀ ਹੈਗੀ ਆ ਉਹ ਤਾਂ ਦੋਸ਼ੀ ਨਹੀਂ ਨਾ, ਪੁਲਿਸ ਦੇ ਸਿਰ ਤਾਂ ਕੋਈ ਦੋਸ਼ ਨਹੀਂ।
ਹੂੰ। ਜੀ।
ਪੁਲਿਸ ਤਾਂ ਬੜਾ ਇੱਕ ਕਿਸਾਨਾਂ ਵਾਸਤੇ ਜਾਣੀ ਹਾਰ ਜਾਂ ਫੁੱਲ ਲੈ ਕੇ ਖੜ੍ਹੀ ਸੀ, ਆਓ ਜੀ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਸੋ ਬਹੁਤ ਵੱਡਾ ਸਵਾਲ ਹੈ ਇਹ, ਇੱਕ ਕਿਸਾਨੀ ਅੰਦੋਲਨ 'ਚ ਨਵੀਂ ਕਿਸਮ ਦਾ ਸਵਾਲ, ਇੱਕ ਨਵੀਂ ਕਿਸਮ ਦਾ ਵੱਡਾ ਵਿਵਾਦ ਖੜ੍ਹਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਖਿਰ ਇਹ ਗੋਲੀ ਕਿਹਨੇ ਚਲਾਈ ਹੈ, ਨਿਤਾਰਾ ਤਾਂ ਹੋਣਾ ਚਾਹੀਦਾ ਨਾ। ਜੇ ਤੁਸੀਂ ਆਪਾਂ ਇਹ ਕਹਿ ਕੇ ਰਿਪੋਰਟ ਸਬਮਿਟ ਕਰ ਦਈਏ ਕਿ ਗੋਲੀ ਪੁਲਿਸ ਨੇ ਨਹੀਂ ਚਲਾਈ, ਇਹ ਤਾਂ ਸਾਲ ਤੋਂ ਲਗਾਤਾਰ ਪੁਲਿਸ ਕਹਿ ਰਹੀ ਹੈ, ਫਿਰ ਗੋਲੀ ਚਲਾਈ ਕਿਹਨੇ?
ਹੂੰ ਹੂੰ। ਹੂੰ। ਜੀ ਜੀ ਬਿਲਕੁਲ।
ਕੋਈ ਆਪਣਿਆਂ ਨੂੰ ਆਪਣਾ ਮਾਰ ਸਕਦਾ ਹੈ? ਕੋਈ ਕਿਸਾਨਾਂ ਨੇ ਗੋਲੀ ਚਲਾਈ, ਫਿਰ ਕਿਹਨੇ ਗੋਲੀ ਚਲਾਈ?
ਹੂੰ ਹੂੰ। ਹੂੰ।
ਆਖਰ ਉਹ ਗੋਲੀ ਚੱਲੀ ਹੈ, ਸ਼ੁਭਕਰਨ ਦੀ ਮੌਤ ਹੋਈ ਹੈ, ਇਸ ਮਾਮਲੇ ਤੇ ਨਿਆਂ ਤੇ ਇਨਸਾਫ ਤਾਂ ਮਿਲਣਾ ਚਾਹੀਦਾ ਹੈ।
ਜੇ Haryana ਸਰਕਾਰ ਇਸ ਗੱਲ ਨਾਲ ਪੱਲਾ ਝਾੜਨ ਦੀ ਕੋਸ਼ਿਸ਼ ਕਰੇ ਕਿ ਜੀ ਪੁਲਿਸ ਨੇ ਗੋਲੀ ਨਹੀਂ ਚਲਾਈ ਤੇ ਪੱਲਾ ਝਾੜਤਾ, ਔਰ ਇਹ ਕਿਹਾ ਜਾਵੇ ਕਿ ਜੀ ਤੁਸੀਂ ਬਾਰਡਰ ਦਾ ਖੋਲ੍ਹ ਦਿਓ, ਬਾਰਡਰ ਖੋਲ੍ਹਣ ਦਾ ਇੱਕ ਵੱਖਰਾ ਮਾਮਲਾ ਹੈਗਾ। ਪੰਜਾਬ ਤੇ Haryana ਸਰਕਾਰਾਂ ਨੂੰ ਆਦੇਸ਼ ਦਿੱਤੇ ਗਏ ਹੈ ਪੰਜਾਬ ਤੇ Haryana ਹਾਈ ਕੋਰਟ ਵੱਲੋਂ ਕਿ ਬਾਰਡਰ ਖੋਲ੍ਹੇ ਜਾਣ, ਉਹ ਇੱਕ ਵੱਖਰਾ ਮਾਮਲਾ ਜਿਸ ਮਾਮਲੇ ਤੇ ਸਰਕਾਰਾਂ ਦੇ ਨਾਲ ਨਾਲ ਕਿਸਾਨਾਂ ਦੀ ਵੀ ਸਹਿਮਤੀ ਹੈ, ਪਰ ਸ਼ੁਭਕਰਨ ਦਾ ਇੱਕ ਵੱਖਰਾ ਮਾਮਲਾ ਹੈ, ਉਹਦਾ ਨਿਆਂ ਤੇ ਇਨਸਾਫ ਤਾਂ ਮਿਲਣਾ ਚਾਹੀਦਾ ਨਾ। ਜੋ ਰਿਪੋਰਟ ਹੁਣ ਸਬਮਿਟ ਕੀਤੀ ਗਈ ਅਦਾਲਤ ਦੇ ਅੰਦਰ, ਉਹ ਰਿਪੋਰਟ ਜਿਹੜੀ ਹੈਗੀ ਹੈ ਉਹ ਕਿਸਾਨ ਉਹਦੇ ਤੇ ਬਹੁਤ ਵੱਡੇ ਸਵਾਲ ਜਿਹੜੇ ਕਿ ਖੜੇ ਕਰ ਰਹੇ ਆ। ਆਉਣ ਵਾਲੇ ਦਿਨਾਂ 'ਚ ਉਹਦੇ ਤੇ ਮੀਟਿੰਗ ਵੀ ਹੋਏਗੀ ਕਿ ਆਖਰ ਇੱਕ ਕਿਸਾਨ ਸ਼ਹੀਦੀ ਪਾ ਗਿਆ ਔਰ ਗੋਲੀ ਨਾਲ ਸ਼ਹੀਦੀ ਪਾਈ। ਕਿਸਾਨ ਤਾਂ ਉੱਥੇ ਨਿਹੱਥੇ ਸੀ, ਕਿਸਾਨਾਂ ਦੇ ਹੱਥਾਂ 'ਚ ਤਾਂ ਝੰਡੇ ਸੀ, ਕਿਸਾਨਾਂ ਦੇ ਹੱਥਾਂ 'ਚ ਤਾਂ ਲੰਗਰ ਸੀ, ਕਿਸਾਨ ਤਾਂ ਜਿੰਦਾਬਾਦ ਆਪਣੇ ਮੰਗਾਂ ਦੇ ਲਈ ਨਾਅਰੇ ਲਾ ਰਹੇ ਸੀ, ਰੈਲੀਆਂ ਕਰ ਰਹੇ ਸੀ। ਸੋ ਕਿਸਾਨ ਇਸ ਤਰ੍ਹਾਂ ਦੀ ਗੱਲ ਨਹੀਂ ਕਰ ਸਕਦਾ ਕੋਈ ਕਿ ਆਪਣੇ ਆਪਣੇ ਤੇ ਕੌਣ ਗੋਲੀ ਚਲਾਏਗਾ। ਜੇ ਆਪਣੇ ਆਪਣੇ ਤੇ ਗੋਲੀ ਨਹੀਂ ਚਲਾ ਰਹੇ ਤਾਂ ਫਿਰ ਕਿਹਨੇ ਗੋਲੀ ਚਲਾਈ ਹੈ? ਪੁਲਿਸ ਕਹਿੰਦੀ ਅਸੀਂ ਗੋਲੀ ਚਲਾਈ ਨਹੀਂ। ਇਹਦਾ ਜਵਾਬ ਤਾਂ ਆਉਣਾ ਚਾਹੀਦਾ। ਇਹ ਰਿਪੋਰਟ ਆਪਣੇ ਆਪ ਦੇ ਵਿੱਚ ਇੰਨੀ ਗੱਲ ਕਹਿ ਕੇ ਕਿ ਜੀ ਪੁਲਿਸ ਨੇ ਗੋਲੀ ਨਹੀਂ ਚਲਾਈ, ਇਹ ਕੋਈ ਨਿਆਂ ਤੇ ਇਨਸਾਫ ਵਾਲੇ ਪਾਸੇ ਨੂੰ ਜਾਰੀ ਕੀਤੀ ਗਈ ਰਿਪੋਰਟ ਨਹੀਂ। ਤੱਥ ਸਾਹਮਣੇ ਆਉਣੇ ਚਾਹੀਦੇ ਆ ਕਿ ਆਖਰ ਸ਼ੁਭਕਰਨ ਦੀ ਮੌਤ ਲਈ ਦੋਸ਼ੀ ਕੌਣ ਹੈ।
ਹੂੰ ਹੂੰ ਜੀ ਬਿਲਕੁਲ। ਤੇ ਇਸ ਦੇ ਨਾਲ ਹੀ ਜੇ ਅਸੀਂ ਅਗਲੀ ਖਬਰ ਤੇ ਗੱਲ ਕੀਤੀ ਜਾਵੇ ਤਾਂ ਪਿਛਲੇ ਦਿਨਾਂ ਦੇ ਵਿੱਚ ਆਪਾਂ ਦਰਸ਼ਕਾਂ ਨੂੰ ਦੱਸਿਆ ਸੀ ਕਿ bikrammajithia ਨੂੰ ਹੁਣ ਕਿਤੇ ਨਾ ਕਿਤੇ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ, ਪਰ ਅੱਜ ਫਿਰ ਦਰਸ਼ਕਾਂ ਦੇ ਨਾਲ ਸਾਂਝ ਪਾ ਰਹੇ ਹਾਂ ਤੇ ਉਹਨਾਂ ਨੂੰ ਦੱਸ ਰਹੇ ਹਾਂ ਕਿ ਉਹਨਾਂ ਦੀਆਂ ਮੁਸ਼ਕਲਾਂ ਫਿਰ ਤੋਂ ਵੱਧ ਗਈਆਂ ਨੇ, ਕਿਉਂਕਿ ਨਸ਼ਿਆਂ ਦੇ ਨਾਲ ਸੰਬੰਧਿਤ ਕੇਸ ਦੇ ਵਿੱਚ SIT ਵੱਲੋਂ Majithia ਨੂੰ ਮੁੜ ਤੋਂ ਤਲਬ ਕੀਤਾ ਗਿਆ ਹੈ। ਕੀ ਕਹਿਣਾ ਚਾਹੋਗੇ?
ਜਦੋਂ ਇਹ ਇਸ਼ੂ ਆਇਆ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਮੈਂ ਲੀਡਰਸ਼ਿਪ ਦੇ ਕਮੈਂਟਸ ਉਹਨਾਂ ਦੇ ਸੁਣ ਰਿਹਾ ਸੀ, ਦੇਖ ਰਿਹਾ ਸੀ। ਉਹ ਕਹਿ ਰਿਹਾ ਕਿ ਜੇ SIT ਦਾ ਸਮਨ ਨਹੀਂ ਹੈ ਤਾਂ ਪੋਲੀਟੀਕਲ ਸਮਨ ਹੈ।
ਹੂੰ
ਕਿਉਂਕਿ ਇੱਕ ਦਿਨ ਪਹਿਲਾਂ ਪੰਜਾਬ ਤੇ Haryana ਹਾਈ ਕੋਰਟ ਨੇ bikrammajithia ਨੂੰ ਜਿਹੜੇ ਸਮਨ ਜਾਰੀ ਹੋਏ ਸੀ ਉਹ ਰੱਦ ਕੀਤੇ। ਉਹ ਤੋਂ ਬਾਅਦ ਆਪਾਂ ਵੀ ਇਸ ਮੁੱਦੇ ਤੇ ਆਪਣੇ ਦਰਸ਼ਕਾਂ ਨੂੰ ਜਾਣਕਾਰੀ ਦਿੱਤੀ ਸੀ ਕਿ bikrammajithia ਦੀ ਰਾਹਤ ਵਾਲੀ ਗੱਲ ਹੈ, ਜਿਹੜੇ ਸਮਨ ਜਾਰੀ ਕੀਤੇ ਗਏ ਸੀ ਉਹ ਸਮਨ ਜਿਹੜੇ ਹੈਗੇ ਆ ਉੱਚ ਪੱਧਰੀ ਅਦਾਲਤ ਆ ਉਹਦੇ ਵੱਲੋਂ ਰੱਦ ਕਰ ਦਿੱਤੇ ਗਏ, ਪਰ ਹੁਣ ਨਵੇਂ ਸਿਰੇ ਤੋਂ ਸਮਨ ਜਾਰੀ ਕੀਤੇ ਗਏ ਆ।
ਹੂੰ ਹੂੰ
ਉਹਦੇ ਬਾਰੇ ਅਕਾਲੀ ਦਲ ਦਾ ਪ੍ਰਤੀਕਰਮ ਇਹ ਆ ਰਿਹਾ ਲਗਾਤਾਰ ਕਿ ਰਾਜਸੀ ਬਦਲੇ ਦੀ ਭਾਵਨਾ ਨਾਲ ਮੁੜ ਕੇ ਫੇਰ ਉਹਨਾਂ ਨੂੰ ਸਮਨ ਜਾਰੀ ਕੀਤੇ ਗਏ ਆ, SIT ਵੱਲੋਂ ਬੁਲਾਇਆ ਜਾ ਰਿਹਾ। ਇਹ ਤਾਂ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ ਕਿ ਕਾਨੂੰਨੀ ਤੌਰ ਤੇ bikrammajithia ਮੁੜ ਕੇ ਕੀ ਸਟੈਂਡ ਲੈਂਦੇ ਆ, ਕੀ ਨਹੀਂ ਲੈਂਦੇ। ਪਰ ਇਹ ਗੱਲ ਸਾਫ਼ ਹੋ ਗਈ ਹੈ ਕਿ ਪੰਜਾਬ ਤੇ Haryana ਹਾਈ ਕੋਰਟ ਵੱਲੋਂ ਜੋ ਸਮਨ ਜਾਰੀ ਹੋਏ ਸੀ ਰੱਦ ਕਰਨ ਦੀ ਗੱਲ ਫੈਸਲਾ ਲਿਆ ਗਿਆ, ਉਹ ਮਾਮਲਾ ਹੁਣ ਇੱਥੇ ਇਸ ਗੱਲ ਨਾਲ ਨਿਬੜਦਾ ਨਜ਼ਰ ਨਹੀਂ ਆ ਰਿਹਾ।
ਹੂੰ
ਨਵੇਂ ਸਿਰੇ ਤੋਂ ਫੇਰ ਸਮਨ ਜਾਰੀ ਹੋਇਆ, ਨਵੇਂ ਸਿਰੇ ਤੋਂ ਵਿਵਾਦ, bikrammajithia ਆਪਣਾ ਪੱਖ ਅਦਾਲਤ 'ਚ ਪੇਸ਼ ਕਰਦੇ ਆ, SIT ਅੱਗੇ ਪੇਸ਼ ਹੁੰਦੇ ਆ ਕਿ ਨਹੀਂ ਹੁੰਦੇ, ਇਹ ਆਪਾਂ ਨੂੰ ਆਉਣ ਵਾਲੇ ਦਿਨਾਂ 'ਚ ਇੰਤਜ਼ਾਰ ਕਰਨਾ ਪਏਗਾ। ਪਰ ਆਪਾਂ ਲਾਜ਼ਮੀ ਤੌਰ ਤੇ ਇੰਨੀ ਗੱਲ ਕਹਿ ਸਕਦੇ ਹਾਂ ਕਿ ਵਿਵਾਦ ਜਿਹੜਾ ਹੈਗਾ ਖਤਮ ਨਹੀਂ ਹੋਇਆ, ਬਲਕਿ ਡਰੱਗ ਇਸ਼ੂ ਦੇ ਉੱਤੇ ਵਿਵਾਦ ਬਿਕਰਮ ਮਜੀਠੀਆ ਤੇ ਸਰਕਾਰ ਦੇ ਵਿਚਕਾਰ ਨਵੇਂ ਸਿਰੇ ਤੋਂ ਸ਼ੁਰੂ ਹੋ ਗਿਆ।
ਜੀ ਬਿਲਕੁਲ।
ਜੀ ਨਵਦੀਪ।
ਤਾਂ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਸਲੀਕੇ ਦੇ ਨਾਲ ਤੁਸੀਂ ਸਾਰੇ ਹੀ ਸਵਾਲਾਂ ਦੇ ਜਵਾਬ ਦਿੱਤੇ। ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਵੇਖਦੇ ਹੋ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਂਦਾ, ਤੁਹਾਡੇ ਕਮੈਂਟ ਸਾਡੇ ਤੱਕ ਪਹੁੰਚਦੇ ਨੇ। ਕੋਸ਼ਿਸ਼ ਕਰਦੇ ਹੁੰਦੇ ਹਾਂ ਸਮਾਂ ਰਹਿੰਦੇ ਜਵਾਬ ਜ਼ਰੂਰ ਦਿੱਤੇ ਜਾਣ। ਪ੍ਰੋਗਰਾਮ ਦੇ ਸੰਬੰਧੀ ਕੋਈ ਹੋਰ ਸਵਾਲ ਹੁੰਦਾ ਜਾਂ ਫਿਰ ਕੋਈ ਸੁਝਾਅ ਹੁੰਦਾ ਜਿਸ ਦੇ ਵਿੱਚ ਆਪਾਂ ਤਬਦੀਲੀ ਕਰ ਸਕਦੇ ਹਾਂ, ਤਾਂ ਤੁਸੀਂ ਜ਼ਰੂਰ ਸਾਡੇ ਨਾਲ ਸਾਂਝਾ ਕਰਿਆ ਕਰੋ। ਅੱਜ ਦੇ ਇਸ ਪ੍ਰੋਗਰਾਮ ਦਾ ਵਿੱਚ ਇੰਨਾ ਹੀ ਜੀ। ਮਿਲਾਂਗੇ ਆਪਾਂ ਕੱਲ ਕੁਝ ਹੋਰ ਨਵੇਂ ਵਿਸ਼ਿਆਂ ਦੇ ਨਾਲ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।